ਸਤਿ ਸ਼੍ਰੀ ਅਕਾਲ ਦੋਸਤੋ, News Only ਦੇਖ ਰਹੇ ਹੋ ਤੁਸੀਂ। ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ। ਹਰਿਆਣਾ ਦੇ ਵਿੱਚ ਇੱਕ ਘਟਨਾ ਵਾਪਰੀ ਜਿਸ ਨੂੰ ਲੈ ਕੇ ਚਿੰਤਾ ਕਰਨੀ ਬਣਦੀ ਹੈ। ਇੱਕ ਵਿਅਕਤੀ, ਸਿੱਖ ਵਿਅਕਤੀ, ਖਾਸ ਕਰਕੇ ਜਦੋਂ ਅਸੀਂ ਇੱਥੇ ਇਸ ਘਟਨਾ ਨੂੰ ਸਮਝਣਾ ਹੈਗਾ, ਕਿਉਂਕਿ ਜਿਹੜੇ ਸ਼ਬਦ ਵਰਤੇ ਗਏ ਨੇ ਉਹ ਬੜੇ ਚਿੰਤਾਜਨਕ ਨੇ। ਕਾਰੋਬਾਰੀ ਹੈ, ਸ਼ਾਮ ਦੇ ਸਮੇਂ ਆਪਣੇ ਘਰ ਤੋਂ, ਆਪਣੀ ਦੁਕਾਨ ਤੋਂ ਘਰ ਵੱਲਾਂ ਪਰਤ ਰਿਹਾ ਸੀਗਾ ਤਾਂ ਕੁਝ ਨੌਜਵਾਨ ਆਉਂਦੇ ਨੇ ਇੱਕ ਦੋਪਹੀਆ ਵਾਹਨ ਤੇ, ਆਣ ਕੇ ਉਹਦੇ ਉੱਪਰ ਇੱਟਾਂ ਦੇ ਨਾਲ ਹਮਲਾ ਕਰ ਦਿੰਦੇ ਨੇ। ਉਹਨੂੰ ਕਹਿੰਦੇ ਨੇ ਤੂੰ ਖਾਲਿਸਤਾਨੀ ਹੈ, ਤੁਹਾਡਾ ਹਾਲ 84 ਵਾਲਾ ਕੀਤਾ ਜਾਊਗਾ। ਇਹ ਘਟਨਾ ਉਹਨਾਂ ਸਮਿਆਂ ਦੇ ਵਿੱਚ ਆ ਰਹੀ ਹੈ ਜਦੋਂ ਇੱਕ ਚਰਚਾ Punjab ਦੇ ਵਿੱਚ ਵੀ ਚੱਲ ਰਹੀ ਹੈ ਕਿ Punjab ਨੂੰ ਇੱਕ ਵਿਅਕਤੀ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ Punjab ਦੇ ਹਾਲਾਤ ਠੀਕ ਨਹੀਂ ਹੈਗੇ। ਇੱਕ ਐਮਪੀ ਚੁਣੀ ਹੋਈ ਲੜਕੀ ਇਹ ਕਹਿ ਰਹੀ ਹੈ ਕਿ Punjab ਦੇ ਵਿੱਚ ਉਗਰਵਾਦ ਪੈਦਾ ਹੋ ਗਿਆ, ਉਗਰਵਾਦ ਵੱਧ ਰਿਹਾ ਹੈਗਾ। ਇਹ ਕਿਹਾ ਜਾ ਰਿਹਾ ਨੈਸ਼ਨਲ ਮੀਡੀਆ ਦੇ ਵੱਲੋਂ ਕਿ Punjab ਦੇ ਵਿੱਚ ਖਾਲਿਸਤਾਨੀ ਐਮਪੀ ਜਿੱਤ ਗਏ ਨੇ। ਇਹਨਾਂ ਹਾਲਾਤਾਂ ਦੇ ਵਿੱਚ ਜਦੋਂ ਇਦਾਂ ਦੀ ਘਟਨਾ ਵਾਪਰਦੀ ਹੈ ਤਾਂ ਸਵਾਲ ਵੱਡੇ ਪੱਧਰ ਤੇ ਸ਼ੁਰੂ ਹੋ ਜਾਂਦੇ ਨੇ ਕਿ ਆਖਿਰਕਾਰ ਇਹ ਚੀਜ਼ਾਂ ਕੀ ਗਿਣੀ ਮਿੱਥੀ ਸਾਜ਼ਿਸ਼ ਦਾ ਹਿੱਸਾ ਤਾਂ ਨਹੀਂ, ਕਿ ਇਹਨਾਂ ਦੇ ਪਿੱਛੇ ਕੋਈ ਘਟਨਾ ਕਰਾਉਣ ਵਾਲਾ ਵਿਅਕਤੀ ਖਾਸ ਵਿਸ਼ੇਸ਼ ਵਿਅਕਤੀ ਤਾਂ ਨਹੀਂ, ਜਾਂ ਇਸ ਘਟਨਾ ਨੂੰ ਕਿਸੇ ਸਾਜ਼ਿਸ਼ ਦੇ ਤਹਿਤ ਇੱਕ ਸੁਨੇਹੇ ਦੇ ਵਜੋਂ Punjab ਤੱਕ ਤਾਂ ਨਹੀਂ ਪਹੁੰਚਾਇਆ ਜਾ ਰਿਹਾ। ਖਾਸ ਕਰਕੇ ਸਿੱਖ ਡਾਇਸਪੋਰਾ ਦੇ ਵਿੱਚ ਕੀ ਮੈਸੇਜ ਆ ਰਿਹਾ ਇਸ ਘਟਨਾ ਦਾ, ਇਹ ਸਮਝਣ ਵਾਲੀ ਗੱਲ ਹੈ। ਸਾਡੇ ਨਾਲ ਇਸ ਪੂਰੇ ਮਸਲੇ ਤੇ ਗੱਲਬਾਤ ਕਰਨ ਦੇ ਲਈ ਉਚੇਚੇ ਤੌਰ ਤੇ ਭਾਈ ਅਮਰਿੰਦਰ ਸਿੰਘ ਜੀ ਨੇ, ਸਿਆਸੀ ਮਾਹਰ ਨੇ, ਸਿਆਸੀ ਮਸਲਿਆਂ ਤੇ ਨਜ਼ਰ ਬਣਾ ਕੇ ਰੱਖਦੇ ਨੇ। ਖਾਸ ਕਰਕੇ ਜਦੋਂ ਸਿੱਖ ਮਸਲਿਆਂ ਦੀ ਅਸੀਂ ਗੱਲ ਕਰਦੇ ਹਾਂ ਤੇ ਉਹਨਾਂ ਤੇ ਵੀ ਇਹਨਾਂ ਦੀ ਪੈਣੀ ਨਜ਼ਰ ਰਹਿੰਦੀ ਹੈਗੀ ਹੈ। ਭਾਈ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ।
ਧੰਨਵਾਦ ਜੀ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਇੱਕ ਘਟਨਾ ਤੁਸੀਂ ਦੇਖਿਆ ਕਿ ਇਸ ਤਰੀਕੇ ਨਾਲ ਉਸ ਨੌਜਵਾਨ ਦੇ ਨਾਲ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਹਦੇ ਬਿਆਨ ਸੁਣੇ ਨੇ। ਕਿਸ ਨਜ਼ਰੀਏ ਨਾਲ ਸਮਝ ਰਹੇ ਹੋ ਤੁਸੀਂ ਇਸ ਪੂਰੇ ਘਟਨਾਕ੍ਰਮ ਨੂੰ ਕਿ ਆਖਰਕਾਰ ਇਹ ਘਟਨਾ ਦੇ ਪਿੱਛੇ ਕਾਰਨ ਕੀ ਹੈਗੇ, ਕਿ ਸੁਨੇਹਾ ਤਾਂ ਨਹੀਂ ਦਿੱਤਾ ਜਾ ਰਿਹਾ ਜਿਸ ਤਰੀਕੇ ਨਾਲ Punjab ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਮਾਹੌਲ ਸਿਰਜਣ ਦੀ ਕੋਸ਼ਿਸ਼ ਹੋ ਰਹੀ ਸੀ?
ਦੇਖੋ, ਮੈਂ ਇਸ ਨੂੰ ਜਦੋਂ ਆਪਾਂ ਵੱਡੀ ਕੈਨਵਸ ਦੇ ਉੱਪਰ ਦੇਖਦੇ ਹਾਂ ਤੇ ਜਿਹੜੀ ਆਪਾਂ ਹੁਣ ਚੋਣ ਹੋ ਕੇ ਹਟੀ ਆ, ਉਹਦੇ ਵਿੱਚ ਅਸੀਂ ਦੇਖਿਆ ਕਿ ਹਿੰਦੂ ਰਾਸ਼ਟਰ ਦਾ ਮੁੱਦਾ ਵੀ ਚਲਾਇਆ ਉਹਨਾਂ ਨੇ, ਰਾਮ ਮੰਦਿਰ ਦਾ ਮੁੱਦਾ ਵੀ ਚਲਾਇਆ, ਉਹ ਮੁੱਦੇ ਕੋਈ ਚੱਲੇ ਨਾ ਤੇ ਉਹਨਾਂ ਕੋਲ ਮੈਜੋਰਟੀ ਆਈ ਨਹੀਂ। ਉਹਦੇ ਵਿੱਚ ਫਿਰ ਉਹਨਾਂ ਨੇ ਜਦੋਂ ਇਲੈਕਸ਼ਨ ਤੋਂ ਪਹਿਲਾਂ ਵੀ ਐਸੀਆਂ ਕਨਸੋਹਾਂ ਆਉਣ ਲੱਗ ਗਈਆਂ ਸੀ ਕਿ ਸ਼ਾਇਦ ਇਹ Punjab ਨੂੰ ਥੋੜ੍ਹਾ ਜਿਹਾ ਡਿਸਟਰਬ ਕਰਕੇ ਤੇ ਉਸ ਦੇ ਸੈਂਟੀਮੈਂਟ ਨੂੰ ਬਾਕੀ ਰੈਸਟ ਆਫ ਇੰਡੀਆ ਦੇ ਵਿੱਚ ਭੁਨਾਉਣ ਦੀ ਕੋਸ਼ਿਸ਼ ਕਰ ਰਹੇ, ਲੇਕਿਨ ਉਹ ਚੀਜ਼ ਨਹੀਂ ਇਹਨਾਂ ਨੇ ਕੀਤੀ। ਤੇ ਇਹਨੂੰ ਮੈਂ ਇਹੀ ਦੇਖਦਾ ਕਿ ਬਈ ਜਿਵੇਂ ਕੰਗਨਾ ਰਣੌਤ ਦਾ ਵੀ ਆਪਾਂ ਦੇਖਿਆ ਕਿ ਉਸਨੇ ਕਿਵੇਂ CISF ਦੀ ਉਸਨੂੰ ਗਾਰਡ ਨੂੰ ਕਿਹਾ ਕਿ ਕੌਰ ਖਾਲਿਸਤਾਨੀ ਦਾ ਵਰਡ ਯੂਜ਼ ਕੀਤਾ ਤੇ ਉਹਨੇ ਉਹਨੂੰ ਧੱਕਾ ਮਾਰਿਆ, ਤੇ ਉਹ ਐਪੀਸੋਡ ਅਜੇ ਖਤਮ ਨਹੀਂ ਹੋਇਆ ਤੇ ਦੂਸਰਾ ਐਪੀਸੋਡ ਇੱਕ ਹੋਰ ਆ ਗਿਆ। ਉਹਦੇ ਵਿੱਚ ਆਪਣਾ ਨਾਇਬ ਸਿੰਘ ਸੈਣੀ ਨੂੰ ਦੇਖਦੇ ਹਾਂ, ਜਦੋਂ CM ਦੇ ਸਟੇਟਮੈਂਟਸ ਆਈਆਂ ਕਿ ਅਸੀਂ ਐਕਸ਼ਨ ਲਾਂਗੇ। ਸੋ ਮੈਂ ਸਮਝਦਾ ਕਿ ਵੱਡਾ ਐਕਸ਼ਨ ਜਿਹੜਾ ਇਹੀ ਹੈ ਕਿ ਵੀ ਆਉਣ ਵਾਲੀ ਜਿਹੜੀ ਵੀ ਚੋਣ ਹੋਏਗੀ, ਉਹ Punjab ਦੇ ਸੈਂਟੀਮੈਂਟ ਦੇ ਉੱਪਰ ਹੀ ਭਾਰਤੀ ਜਨਤਾ ਪਾਰਟੀ ਤੇ RSS ਲੜੇਗੀ ਤੇ ਇਹ ਆਪਾਂ ਦੇਖਾਂਗੇ। ਉਸ ਲਈ ਇਹ ਸਾਰੀ ਗਰਾਊਂਡ ਜਿਹੜੀ ਹੈ ਤਿਆਰ ਕੀਤੀ ਜਾ ਰਹੀ ਹੈ।
ਇਹ ਜਿਹੜੀ ਘਟਨਾ ਹੈ, ਇਹਦੇ ਵਿੱਚ ਖਾਸ ਕਰਕੇ ਉਸ ਨੌਜਵਾਨ ਨੂੰ ਇਹ ਕਹਿਣਾ ਕਿ ਖਾਲਿਸਤਾਨੀ ਹੈ, ਤੁਹਾਨੂੰ 84 ਯਾਦ ਕਰਵਾ ਦਿੱਤੀ ਜਾਊਗੀ। 84 ਵਾਲਾ ਮੈਨੂੰ ਲੱਗਦਾ ਕਿ ਬੜਾ, ਕਿਉਂਕਿ ਜਿਹੜੇ ਉੱਥੇ ਪ੍ਰਤੱਖਦਰਸ਼ੀ ਸੀਗੇ ਉਹਨਾਂ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ, ਜਿਨ੍ਹਾਂ ਨੇ ਉਸ ਨੌਜਵਾਨ ਨੂੰ ਬਚਾਇਆ ਹੈਗਾ। ਜਿਹੜਾ ਵਿਅਕਤੀ ਉਸ ਵੇਲੇ ਹਮਲੇ ਕਰ ਰਹੇ ਸੀ, ਦੋ ਜਣੇ ਸੀਗੇ, ਤਾਂ ਉਹ ਉਹਨਾਂ ਨੂੰ ਇਹ ਕਹਿ ਦਿੱਤਾ ਗਿਆ ਅਣਪਛਾਤੇ ਵਿਅਕਤੀ ਸੀ, ਮਾਮਲਾ ਉਸ ਤਰੀਕੇ ਨਾਲ ਦਰਜ ਕੀਤਾ ਜਾਊਗਾ। ਪਰ ਜਿਹੜਾ ਪ੍ਰਤੱਖਦਰਸ਼ੀ ਆ ਉਹਨੇ ਕਿਹਾ ਕਿ ਖਾਲਿਸਤਾਨੀ ਕਹਿ ਰਹੇ ਸੀਗੇ ਵੀ ਤੁਹਾਨੂੰ 84 ਯਾਦ ਕਰਵਾ ਦਿੱਤਾ ਜਾਊਗਾ। ਇਹ ਬੜਾ ਬੜਾ ਵੱਡਾ ਮਸਲਾ ਹੈਗਾ। ਮੈਨੂੰ ਲੱਗਦਾ ਕਿ 84 ਯਾਦ ਕਰਵਾਉਣ ਵਾਲਾ ਜਦੋਂ ਇੱਦਾਂ ਬੰਦਾ ਕਹਿੰਦਾ ਤਾਂ ਇੱਥੋਂ ਪਤਾ ਲੱਗਦਾ ਕਿ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਬੰਦੇ ਆਏ ਸੀ।
ਜਿਹੜੀ ਵਰਡਿੰਗ ਹੈਗੀ ਹੈ, ਕੰਗਨਾ ਰਣੌਤ ਦੇ ਟਾਈਮ ਵੀ ਇਹੀ ਜਿਹੜੇ ਉਹਨਾਂ ਦੇ ਕਮਾਂਡੈਂਟ ਵਗੈਰਾ ਅੰਦਰ ਉਹਨਾਂ ਦੀ ਜਿਹੜੀ ਇਨਕੁਆਇਰੀ ਚੱਲ ਰਹੀ ਹੈ, ਉਹਦੇ ਵਿੱਚ ਇਹ ਸਾਰੀਆਂ ਗੱਲਾਂ ਆ ਰਹੀਆਂ। ਸੋ ਇਹ ਡੈਲੀਬਰੇਟਲੀ, ਕਿਉਂਕਿ ਜਦੋਂ ਉਹ 84 ਵੱਲੋਂ ਧਿਆਨ ਦਿੰਦੇ ਆ ਤੇ ਉਹਨਾਂ ਨੇ ਦੇਖਿਆ ਕਿਵੇਂ ਬਲੂ ਸਟਾਰ ਕਰਕੇ ਤੇ ਸਾਰਾ ਸਿੱਖਾਂ ਨੂੰ ਦਰੜ ਕੇ ਕਿਵੇਂ ਕਾਂਗਰਸ ਪਾਰਟੀ ਨੇ ਵੱਡੀ ਮੈਜੋਰਟੀ ਗੇਨ ਕੀਤੀ। ਉਹ ਮੈਜੋਰਟੀ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਨੂੰ ਰਾਮ ਮੰਦਿਰ ਦੇ ਇਸ਼ੂ ਤੇ ਨਹੀਂ ਮਿਲੀ। ਉਹ ਮੈਜੋਰਟੀ ਕਿਵੇਂ ਮਿਲੇ? ਉਹ ਮੈਜੋਰਟੀ ਐਂਟੀ ਮੁਸਲਿਮ ਸੈਂਟੀਮੈਂਟ ਤੇ ਵੀ ਨਹੀਂ ਮਿਲੀ। ਉਹ ਮੈਜੋਰਟੀ ਕੇਵਲ ਤੇ ਕੇਵਲ ਜਦੋਂ ਸਿੱਖਾਂ ਦੀ ਉਹ ਕੁਟਾਈ ਕਰਦੇ ਆ, ਸਿੱਖਾਂ ਨੂੰ ਉਹ ਸਪਰੈਸ ਕਰਦੇ ਆ, ਉਹਦੇ ਵਿੱਚ ਜਿਹੜਾ ਹਿੰਦੂ ਪੂਰੇ ਹਿੰਦੁਸਤਾਨ ਦਾ ਉਹ ਫਿਰ ਜਿਹੜਾ ਚਾਅ ਦੇ ਨਾਲ ਉਹਨਾਂ ਨੂੰ ਵੋਟਾਂ ਪਾਉਂਦਾ, ਉਹਨਾਂ ਨੂੰ ਸਟਰੈਂਥਨ ਕਰਦਾ, ਉਹ ਸੈਂਟੀਮੈਂਟ ਮੈਂ ਸਮਝਦਾ ਕਮਿੰਗ ਇਲੈਕਸ਼ਨ ਲਈ ਉਹ ਹੁਣੇ ਤੋਂ ਉਹਨਾਂ ਨੇ ਬਿਲਡ ਅਪ ਕਰਨਾ ਸ਼ੁਰੂ ਕਰਤਾ ਹੈ।
400 ਪਾਰ ਦਾ ਨਾਅਰਾ ਦਿੱਤਾ ਸੀਗਾ ਤੇ ਉਹ 400 ਪਾਰ ਦਾ ਨਾਅਰਾ ਮੁਕੰਮਲ ਨਹੀਂ ਹੋਇਆ, ਤੇ ਜਦੋਂ ਵਾਪਸ ਉਹ ਪਿੱਛੇ ਝਾਤੀ ਮਾਰ ਕੇ ਦੇਖਦੇ ਆ ਤਾਂ ਉਹ ਕਹਿੰਦੇ ਕਿ ਉਦੋਂ ਹੀ ਪਾਰ ਹੋਇਆ ਸੀ ਜਦੋਂ ਜੂਨ 1984 ਵਾਲੀ ਘਟਨਾ ਹੋਈ ਸੀ। ਉਸ ਤੋਂ ਬਾਅਦ ਰਾਜੀਵ ਗਾਂਧੀ ਨੇ ਜੋ ਕੁਝ ਕੀਤਾ ਤੇ ਉਸ ਤੋਂ ਬਾਅਦ ਹੀ 403 ਸੀਟਾਂ ਆਈਆਂ ਸੀ। ਤਾਂ ਲੱਗਦਾ ਕਿ ਉਹੀ ਵਰਤਾਰਾ ਉਹਨਾਂ ਦੇ ਧਿਆਨ ਦੇ ਵਿੱਚ।
ਬਿਲਕੁਲ ਉਹੀ ਵਰਤਾਰਾ ਹੈ। ਉਹਨਾਂ ਨੂੰ ਸ਼ਾਇਦ ਇਹ ਖਦਸ਼ਾ, ਮਤਲਬ ਉਹਨਾਂ ਨੂੰ ਐਂਟੀਸਪੇਸ਼ਨ ਇਹ ਸੀਗੀ ਕਿ ਅਸੀਂ ਐਡਾ ਵੱਡਾ ਕੰਮ ਕੀਤਾ, ਆਪਣੀ ਕੌਮ ਦੇ ਲਈ ਰਾਮ ਮੰਦਿਰ ਬਣਾਇਆ ਤੇ ਸਾਡਾ ਹੁਣੇ 400 ਪਾਰ ਕਰ ਦੇਣਗੇ, ਲੇਕਿਨ ਉਹਨਾਂ ਦੀ ਕੌਮ ਨੇ ਉਹਨਾਂ ਨੂੰ 400 ਪਾਰ ਨਹੀਂ ਕੀਤਾ। ਇਹ ਆਪਾਂ ਸਾਰਾ ਕੁਝ ਦੇਖਿਆ, ਰਿਜ਼ਲਟ ਵੀ ਦੇਖਿਆ, ਕਿਵੇਂ ਉਹਨਾਂ ਦੇ ਅੰਦਰ ਕਿੰਨੀ ਫਰਸਟ੍ਰੇਸ਼ਨ ਹੋਏਗੀ ਕਿ ਬਈ ਅਸੀਂ ਐਡਾ ਵੱਡਾ ਸਟੈਪ ਲਿਆ, ਇੰਨੀ ਵੱਡੀ ਆਪਾਂ ਮੂਵਮੈਂਟ ਚਲਾਈ, ਕਿਸ ਤਰੀਕੇ ਦੇ ਨਾਲ ਜਿਹੜਾ ਅੱਧੇ ਮੰਦਿਰ ਦਾ ਹੀ ਉਦਘਾਟਨ ਕਰਤਾ ਉਹਨਾਂ ਨੇ, ਪੂਰਾ ਬਣਨ ਵੀ ਨਹੀਂ ਦਿੱਤਾ ਉਹਨੂੰ, ਕਿਵੇਂ ਪੋਲੀਟੀਕਲ ਪਾਵਰ ਦੇ ਮਿਸਯੂਜ਼ ਦੇ ਨਾਲ ਉਸ ਨੂੰ ਮੰਦਿਰ ਸਾਰੇ ਉਹਨਾਂ ਦੇ ਸ਼ੰਕਰਾਚਾਰਿਆ ਵੀ ਨਾਰਾਜ਼ ਹੋ ਗਏ ਕਿ ਤੁਸੀਂ ਸਾਡਾ ਜਿਹੜੀ ਰਹਿਤ ਮਰਿਆਦਾ ਉਸ ਨੂੰ ਵੀ ਦਰੜਤਾ। ਉਹ ਸਾਰਾ ਕੁਝ ਆਪਾਂ ਸਭ ਕੁਝ ਦੇਖਿਆ, ਲੇਕਿਨ ਉਹ ਸੈਂਟੀਮੈਂਟ ਵੀ ਜਿਹੜਾ ਹੈਗਾ ਉਹ ਭਾਰਤੀ ਜਨਤਾ ਪਾਰਟੀ ਨੂੰ, RSS ਨੂੰ ਜਾਂ ਹਿੰਦੂ ਰਾਸ਼ਟਰ ਦੇ ਜਿਹੜੇ ਪ੍ਰੋਪਗੈਂਡਿਸਟ ਹੈਗੇ ਆ ਉਹਨਾਂ ਨੂੰ ਉਹ 400 ਪਾਰ ਨਹੀਂ ਲਿਜਾ ਸਕਿਆ। ਸੋ 400 ਪਾਰ ਜਾਣ ਲਈ ਇੱਕੋ ਹੀ ਇੱਕ ਸੈਂਟੀਮੈਂਟ ਹੈ, ਉਹ ਹੈਗਾ ਕਿ ਸਿੱਖਾਂ ਨੂੰ ਕੁਟਾਈ ਕਰੋ, ਇਹਨਾਂ ਨੂੰ ਦਰੜੋ ਤੇ ਤਾਂ 400 ਪਾਰ ਜਿਹੜਾ ਹੈਗਾ ਆਪਾਂ ਜਾ ਸਕਦੇ ਹਾਂ। ਸੋ ਮੈਨੂੰ ਇਹ ਲੱਗਦਾ ਕਿ ਉਧਰ ਨੂੰ ਗੱਲ ਨੂੰ ਇਹ ਵਧਾ ਰਹੇ ਹਾਂ।
ਬੜੀ ਚਿੰਤਾ ਦੀ ਗੱਲ ਹੈ ਜਿਹੜਾ ਤੁਸੀਂ ਅਯੋਧਿਆ ਦੀ ਗੱਲ ਕੀਤੀ, ਉੱਥੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਵੀ ਸੀਗਾ, ਅੰਕੜੇ ਸ਼ਾਇਦ ਹੋਰ ਅੱਗੇ ਪਿੱਛੇ ਹੋਣ, ਜਿਹੜੀਆਂ ਰਿਪੋਰਟਾਂ ਨੇ ਉਹਨਾਂ ਦੇ ਵਿੱਚ ਇਹ ਵੀ ਜ਼ਿਕਰ ਆਉਂਦਾ ਕਿ 800 ਤੋਂ ਵੱਧ ਘਰ, 200-300 ਤੋਂ ਵੱਧ ਦੁਕਾਨਾਂ, 30 ਇਤਿਹਾਸਿਕ ਮੰਦਿਰ, ਕੁਝ ਮਸਜਿਦਾਂ ਦਰੜ ਦਿੱਤੀਆਂ ਗਈਆਂ। ਕੋਈ ਉਹਨਾਂ ਦਾ ਲੋਕਾਂ ਦਾ ਧਿਆਨ ਨਹੀਂ ਰੱਖਿਆ ਗਿਆ ਵੀ ਉਹਨਾਂ ਨੂੰ ਕਿੱਥੇ ਉਹਨਾਂ ਦੀ ਰੀਹੈਬਿਲਿਟੇਸ਼ਨ ਕਰਨੀ ਹੈ, ਕਿੱਥੇ ਉਹਨਾਂ ਨੂੰ ਘਰ ਦੇਣੇ ਨੇ। ਤਾਂ ਇਸ ਤਰੀਕੇ ਨਾਲ ਜਦੋਂ ਦਰੜਿਆ ਗਿਆ, ਵੀ ਧਰਮ ਦੇ ਨਾਂ ਤੇ ਵੋਟ ਲੈ ਲਵਾਂਗੇ, ਪਰ ਜਦੋਂ ਧਰਮ ਦੇ ਨਾਂ ਤੇ ਆਮ ਲੋਕਾਂ ਦਾ ਇਸ ਤਰੀਕੇ ਨਾਲ ਉਹਨਾਂ ਨੂੰ ਕੁਚਲਿਆ ਜਾਊਗਾ ਤਾਂ ਉੱਥੇ ਫਿਰ ਸੈਂਟੀਮੈਂਟ ਉਸ ਤਰੀਕੇ ਨਾਲ ਉੱਭਰ ਕੇ ਆਉਣਗੇ। ਲੱਗਦਾ ਕਿ ਧਰਮ ਨੂੰ ਇੱਕ ਏਜੰਡਾ ਬਣਾ ਕੇ ਖੇਡਣ ਦੀ ਕੋਸ਼ਿਸ਼ ਤਾਂ ਕਰਦੇ, ਪਰ ਜਦੋਂ ਆਮ ਲੋਕਾਂ ਦਾ ਸੈਂਟੀਮੈਂਟ ਵਿੱਚ ਆਉਂਦਾ ਫਿਰ ਉਹ ਉਸ ਤਰੀਕੇ ਨਾਲ ਵਰਕ ਕਰਦਾ ਹੈ।
ਦੇਖੋ, ਬਿਲਕੁਲ ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈ ਕਿ ਉਹਨਾਂ ਨੇ ਬਹੁਤ ਸਾਰੇ ਲੋਕਾਂ ਨੂੰ ਦਰੜਿਆ, ਲੇਕਿਨ ਉਹ ਸੈਂਟੀਮੈਂਟ ਨੇ ਉਹਨਾਂ ਨੂੰ ਵੋਟ ਵੀ ਬਹੁਤ ਦਿੱਤੀ। ਸਾਡੇ ਕੋਲ Punjab ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਐਸੀਆਂ ਐਸੀਆਂ ਮਤਲਬ ਇਲੈਕਸ਼ਨ ਏਜੰਟਸ ਨੇ ਗੱਲਾਂ ਕੀਤੀਆਂ ਕਿ ਜਨਾਨੀਆਂ ਆਉਂਦੀਆਂ ਸੀ ਤੇ ਵੋਟ ਦਾ ਬਟਨ ਦਬਾ ਕੇ ਜੈ ਸਿਆ ਰਾਮ ਦਾ ਨਾਰਾ ਉੱਚੀ ਮਾਰਦੀਆਂ ਸੀ, ਤੇ ਆਬਜੈਕਸ਼ਨ ਵੀ ਲੋਕਾਂ ਨੇ ਕੀਤੇ ਕਿ ਇਹ ਕੀ ਬੋਲ ਰਹੀਆਂ, ਜੈ ਸਿਆ ਰਾਮ, ਕਿ ਸਾਡੀ ਵੋਟ ਜਿਹੜੀ ਆ ਅਯੋਧਿਆ ਪਹੁੰਚ ਗਈ। ਸੋ ਐਦਾਂ ਦਾ ਸੈਂਟੀਮੈਂਟ ਉਹਨਾਂ ਨੇ ਬਣਾਇਆ, ਲੇਕਿਨ ਉਹ ਵੀ ਉਹਨਾਂ ਨੂੰ 400 ਪਾਰ ਨਹੀਂ ਜਦੋਂ ਲਿਜਾ ਸਕਿਆ। ਸੋ 400 ਪਾਰ ਕਿਵੇਂ ਜਾਣ? 400 ਪਾਰ ਦਾ ਏਜੰਡਾ ਉਹ ਨਵਾਂ ਸੈਟਅਪ ਕਰ ਰਹੇ ਹੈ। ਤੇ ਇੱਕ ਮਤਲਬ RSS ਦਾ ਇੱਕ ਇਹ ਵੀ ਟ੍ਰੈਂਡ ਹੈਗਾ ਕਿ ਉਹ ਫਰੋਮ the ਡੇ 1 ਸਟਾਰਟ ਹੁੰਦੇ ਹੈ, ਤੇ ਡੇ 1 ਜਦੋਂ ਉਹਨਾਂ ਨੇ ਰਿਜ਼ਲਟ ਸ਼ੀਟ ਦੇਖੀ, ਆਪਣੀ ਮਾਰਕ ਲਿਸਟ ਦੇਖੀ, ਮਾਰਕ ਸ਼ੀਟ, ਕਿ ਵੀ ਸੀਟਾਂ ਤਾਂ ਆਈਆਂ ਨਹੀਂ, ਅਯੋਧਿਆ ਦੇ ਵਿੱਚ ਹੀ ਆਪਾਂ ਰਹਿ ਗਏ ਪਿੱਛੇ। ਤੇ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਅਯੋਧਿਆ ਦੇ ਵਿੱਚ ਉਹਨਾਂ ਨੇ ਲੋਕਾਂ ਨੂੰ ਪਰੇਸ਼ਾਨ ਕੀਤਾ, ਉਹਨਾਂ ਦੇ ਮਤਲਬ ਬੁਲਡੋਜ਼ ਕੀਤਾ, ਸੋ ਉੱਥੇ ਹੀ ਜਦੋਂ ਸੈਂਟੀਮੈਂਟ ਉਲਟ ਹੋ ਗਿਆ, ਫਿਰ ਦੂਜੇ ਪਾਸੇ ਅਸੀਂ ਦੇਖਿਆ ਕਿ ਸ਼ੰਕਰਾਚਾਰਿਆ ਨੇ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਵਿਰੋਧ ਕੀਤਾ ਕਿ ਵੀ ਤੁਸੀਂ ਸਾਡੇ ਜਿਹੜਾ ਧਾਰਮਿਕ ਰਹੁ ਰੀਤਾਂ ਹੈਗੀਆਂ ਉਸ ਨੂੰ ਆਪਣੇ ਪੋਲੀਟੀਕਲ ਗੇਨ ਦੇ ਲਈ ਕਿਸ ਤਰੀਕੇ ਦੇ ਨਾਲ ਦਰੜ ਰਹੇ ਹੋ। ਸੋ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਉਹ 400 ਪਾਰ ਨਹੀਂ ਜਾ ਪਾਏ। ਸੋ 400 ਪਾਰ ਜਾਣ ਦਾ ਇੱਕੋ ਹੀ ਇੱਕ ਜਿਹੜਾ ਆਲਟਰਨੇਟ ਉਹਨਾਂ ਕੋਲ ਬਚਿਆ ਹੋਇਆ ਹੈਗਾ, ਉਹ ਹੈਗਾ ਕਿ ਸਿੱਖਾਂ ਨੂੰ ਦਰੜੋ। ਤੇ ਮੈਂ ਸਮਝਦਾ ਕਿ ਆਉਣ ਵਾਲੇ ਜਿਹੜੇ 4-5 ਸਾਲ ਹੋਣਗੇ, ਉਹਦੇ ਵਿੱਚ ਸਿੱਖਾਂ ਨੂੰ ਇਸ ਗੱਲ ਲਈ ਤਿਆਰ ਹੋ ਜਾਣਾ ਚਾਹੀਦਾ, ਕਿਉਂਕਿ ਵੱਡੀਆਂ ਵੱਡੀਆਂ ਜਦੋਂ ਸ਼ਖਸੀਅਤਾਂ, ਜਿੱਤੇ ਹੋਏ ਜਿਹੜੇ ਲਾਅ ਮੇਕਰ ਹੈਗੇ ਆ, ਉਹ ਇਹੋ ਜਿਹੀਆਂ ਗੱਲਾਂ ਕਰਨ ਲੱਗ ਜਾਣ, ਸਿਟਿੰਗ ਸੀਐਮ ਇਹੋ ਜਿਹੀਆਂ ਗੱਲਾਂ ਕਰਨ ਲੱਗ ਜਾਏ ਇੱਕ ਸਟੇਟ ਦਾ, ਸੋ ਫਿਰ ਉਹ ਸੈਂਟੀਮੈਂਟ ਜਿਹੜਾ ਹੈਗਾ ਉਹ ਉੱਭਰੇਗਾ ਹੀ। ਆਮ ਪਬਲਿਕ ਸਟਰੀਟ ਦੇ ਉੱਪਰ ਜਿਹੜੀ ਹੈਗੀ ਹੈ ਉਸ ਨੂੰ ਹਵਾ ਦੇਣੀ, ਤੇ ਇਹ ਚੀਜ਼ਾਂ ਤਾਂ ਨੈਚੁਰਲ ਜਿਹੀ ਗੱਲ ਹੈ ਕਿ ਇਹ ਸਾਨੂੰ ਦੇਖਣ ਨੂੰ ਮਿਲਣਗੀਆਂ। ਦੂਸਰੀ ਗੱਲ ਇਹ ਹੈ ਕਿ ਵੀ ਹਰਿਆਣਾ ਗਵਰਨਮੈਂਟ ਦਾ ਵੀ ਹੁਣ ਦੇਖਣਾ ਪਏਗਾ ਕਿ ਨਾਇਬ ਸਿੰਘ ਸੈਣੀ ਕੀ ਉਹਨਾਂ ਕਲਪਰੇਟਸ ਨੂੰ ਫੜਦੇ ਆ ਕਿ ਨਹੀਂ ਫੜਦੇ। ਆਉਣ ਵਾਲੇ ਦਿਨ ਇਹ ਦੱਸਣਗੇ ਕਿ ਵਾਕਈ ਹੀ ਮਤਲਬ ਉਹਨਾਂ ਦੇ ਇਸ਼ਾਰੇ ਦੇ ਨਾਲ ਤਾਂ ਨਹੀਂ ਇਹ ਕੰਮ ਹੋਇਆ। ਇਹ ਚੀਜ਼ਾਂ ਜਿਹੜੀਆਂ ਖੁੱਲ੍ਹ ਕੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਣਗੀਆਂ।
ਤੁਸੀਂ ਇੱਕ ਸ਼ੁਰੂਆਤ ਦੇ ਵਿੱਚ ਜ਼ਿਕਰ ਕੀਤੀ ਕਿ ਜਦੋਂ ਅਸੀਂ ਚੀਜ਼ ਨੂੰ ਵੱਡੇ ਕੈਨਵਸ ਤੇ ਦੇਖਦੇ ਹਾਂ ਤਾਂ ਤਸਵੀਰਾਂ ਹੋਰ ਤਰੀਕੇ ਦੀਆਂ ਨਜ਼ਰ ਆਉਂਦੀਆਂ ਨੇ। ਇਸ ਪ੍ਰੋਸਪੈਕਟਿਵ ਤੋਂ ਜਦੋਂ ਅਸੀਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਚਰਚਾ ਇਹ ਵੀ ਚੱਲ ਰਹੀ ਕਿ Punjab ਨੂੰ ਅਲੱਗ-ਥਲੱਗ ਕਰਨ ਦੀਆਂ ਚਰਚਾਵਾਂ ਵੱਡੇ ਪੱਧਰ ਤੇ ਨੇ। ਮੰਨ ਲਈਏ ਕਿ ਇਹਦੀਆਂ ਕੜੀਆਂ ਕਿਤੇ ਨਾ ਕਿਤੇ ਉਧਰਲੇ ਪਾਸੇ ਨੂੰ ਜੁੜਦੀਆਂ ਨੇ, ਕਿਉਂਕਿ ਇੱਕ ਚਰਚਾ ਪਿਛਲੇ ਬੈਕ ਐਂਡ ਤੇ ਇਹ ਵੀ ਚੱਲਦੀ ਹੈ ਕਿ Punjab ਨੂੰ ਯੂਟੀ ਨਾ ਬਣਾ ਦਿੱਤਾ ਜਾਵੇ। ਜਿਸ ਤਰੀਕੇ ਨਾਲ ਅਸੀਂ ਦੇਖਿਆ ਕਿ ਜੰਮੂ ਐਂਡ ਕਸ਼ਮੀਰ ਦੇ ਵਿੱਚ ਜੋ ਕੁਝ ਹੋਇਆ, ਇੱਕ ਪੂਰੇ ਸਿੱਖ ਡਾਇਸਪੋਰਾ ਦੇ ਵਿੱਚ ਇੱਕ ਅਲੱਗ ਚਰਚਾ ਚੱਲਦੀ ਹੈ ਕਿ Punjab ਨੂੰ ਸੋਵਰਨਟੀ ਮਿਲਣੀ ਚਾਹੀਦੀ ਹੈ, ਉਹਨਾਂ ਨੂੰ ਆਪਣੇ ਖੁਦ ਮੁਖਤਿਆਰੀ ਮਿਲਣੀ ਚਾਹੀਦੀ ਹੈ, ਆਪਣੇ ਅਧਿਕਾਰ ਮਿਲਣੇ ਚਾਹੀਦੇ ਨੇ। ਤਾਂ ਇਹ ਜਿਹੜੀਆਂ ਦੋ ਚੀਜ਼ਾਂ, ਦੋ ਡਾਇਲੋਗਸ ਅਲੱਗ-ਅਲੱਗ ਤੌਰ ਤੇ ਚੱਲ ਰਹੇ ਨੇ, ਤਾਂ ਲੱਗਦਾ ਕਿ ਇਹਦੇ ਵਿੱਚੋਂ ਕੋਈ ਆਪਣੇ ਤਰੀਕੇ ਨਾਲ ਆਪਣਾ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਹੈ ਕਿ ਅਸੀਂ ਆਪਣੇ ਤਰੀਕੇ ਨਾਲ ਚੱਲ ਜਾਈਏ, ਆਪਣਾ ਹਿੱਸਾ ਲੈ ਲਈਏ ਜਾਂ ਆਪਣੇ ਤਰੀਕੇ ਨਾਲ Punjab ਨੂੰ ਮੋਲਡ ਕਰ ਲਈਏ।
ਦੇਖੋ, ਇਹ ਜਿਹੜੀਆਂ ਕਨਸੋਹਾਂ ਹੈਗੀਆਂ, ਇਹ ਜਿਹੜਾ ਇੱਕ ਮਤਲਬ ਇਸ਼ੂ ਹੈਗਾ ਕਿ Punjab ਨੂੰ ਬਾਈਫਰਕੇਟ ਕਰਕੇ ਯੂਨੀਅਨ ਟੈਰੀਟਰੀ ਬਣਾ ਦਿੱਤੀ ਜਾਵੇ, ਜਿਸ ਤਰੀਕੇ ਦੀ ਜੰਮੂ ਐਂਡ ਕਸ਼ਮੀਰ ਦੇ ਵਿੱਚ ਬਣਾਈ ਗਈ ਹੈ, ਇਹ ਇਸ ਨੇ ਪਿਛਲੇ ਲੰਮੇ ਸਮੇਂ ਤੋਂ ਬਹੁਤ ਮੋਮੈਂਟਮ ਫੜੀ ਹੋਈ ਹੈ ਤੇ ਇੱਥੋਂ ਤੱਕ ਗੱਲਾਂ ਨਿਕਲ ਕੇ ਆ ਰਹੀਆਂ ਕਿ ਜਿਹੜਾ Punjab ਦਾ ਰੈਵਨਿਊ ਰਿਕਾਰਡ ਹੈ, ਉਹ ਵੀ ਸਾਰਾ ਜਿਹੜਾ ਦਿੱਲੀ ਸੰਮਨ ਕੀਤਾ ਗਿਆ ਹੈ ਤੇ ਜਿਹੜੇ IAS ਅਫਸਰਾਂ ਦੀ ਡਿਊਟੀ ਲਾਈ ਹੈ, ਉਹ ਵੀ ਨਾਨ ਪੰਜਾਬੀਜ਼ ਦੀ ਲਾਈ ਹੋਈ ਹੈ ਕਿ ਇਸ ਨੂੰ ਸਾਰੇ ਨੂੰ ਆਪਾਂ ਕਿਵੇਂ ਸਾਰੇ ਨੂੰ ਰੀਮੈਪ ਕਰਨਾ ਹੈਗਾ। ਸੋ ਇਦਾਂ ਦੀਆਂ ਗੱਲਾਂ Punjab ਸਿਵਲ ਸੈਕਟਰੀਏਟ ਦੇ ਵਿੱਚ ਚੱਲਦੀਆਂ ਹੈਗੀਆਂ। ਆਮ ਜਿਹੜੇ ਉੱਥੇ ਦੇ ਅਫਸਰ ਹੈਗੇ, ਉਹ ਗੱਲਾਂ ਕਰਦੇ ਆ ਕਿ ਸਾਡੀ ਦਿੱਲੀ ਸਾਨੂੰ ਬੁਲਾਇਆ ਗਿਆ, ਸਾਡੀਆਂ ਡਿਊਟੀਆਂ ਲੱਗੀਆਂ ਹੋਈਆਂ, Punjab ਦੇ ਜਿਹੜੇ ਨੇਟਿਵਸ ਹੈਗੇ ਆ, ਉਹਨਾਂ ਨੂੰ ਨਹੀਂ ਬੁਲਾਇਆ ਜਾਂਦਾ, ਜਿਹੜੇ ਬਾਹਰਲੀ ਸਟੇਟਾਂ ਤੋਂ ਇੱਥੋਂ ਆਏ ਹੋਇਆ ਹੈ ਕੈਡਰ ਹੈਗਾ, ਉਹਨਾਂ ਨੂੰ ਬੁਲਾਇਆ ਜਾਂਦਾ। ਇਹ ਗੱਲਾਂ ਦਾ ਆਮ ਸੈਕਟਰੀਏਟ ਦੇ ਵਿੱਚ, Punjab ਸਿਵਲ ਸੈਕਟਰੀਏਟ ਦੇ ਵਿੱਚ ਲੋਕੀ ਕਰਦੇ ਆ। ਸੋ ਇਸ ਨੂੰ ਜੇ ਆਪਾਂ ਦੇਖਦੇ ਹਾਂ ਕਿ ਆਉਣ ਵਾਲੇ 5 ਸਾਲਾਂ ਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈ ਕਿ ਜਿਵੇਂ ਜੰਮੂ ਕਸ਼ਮੀਰ ਨੂੰ ਬਾਈਫਰਕੇਟ ਕੀਤਾ ਗਿਆ, Punjab ਦੇ ਵੀ ਟੁਕੜੇ ਟੁਕੜੇ ਹੋਰ ਕਰ ਦਿੱਤੇ ਜਾਣ ਤੇ ਇਸ ਨੂੰ ਹੋਰ ਛੋਟਾ ਕਰਕੇ ਥੋੜਾ ਹਰਿਆਣੇ 'ਚ ਰਲਾ ਦਿਓ, ਥੋੜਾ ਯੂਪੀ 'ਚ ਰਲਾ ਦਿਓ, ਥੋੜਾ ਜਿਹਾ J&K ਦੇ ਵਿੱਚ ਰਲਾ ਦਿੱਤਾ ਜਾਵੇ, ਰਾਜਸਥਾਨ ਦੇ ਵਿੱਚ ਰਲਾ ਦਿੱਤਾ ਜਾਵੇ, ਇਹ ਚੀਜ਼ਾਂ ਵੀ ਹੋ ਜਾਣ ਤਾਂ ਕੋਈ ਵੱਡੀ ਗੱਲ ਨਹੀਂ ਹੋਏਗੀ।
ਜਾਣੀ ਕਿ ਤੁਸੀਂ ਇਹ ਕਹਿ ਰਹੇ ਹੋ ਕਿ Punjab ਦੇ ਉੱਪਰ ਜਿਹੜੇ ਇਸ ਵੇਲੇ ਵੱਡੇ ਵੱਡੇ IAS ਅਫਸਰ ਲੱਗੇ ਨੇ, ਉਹਨਾਂ ਦੇ ਜ਼ਰੀਏ ਕੇਂਦਰ ਦੀ ਸਰਕਾਰ ਰਿਪੋਰਟਾਂ ਮੰਗਾ ਰਹੀ ਹੈ, Punjab ਦਾ ਰਿਕਾਰਡ ਮੰਗਾਇਆ ਜਾ ਰਿਹਾ ਹੈਗਾ ਕਿ Punjab ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਨਾਲ ਆਪਣੇ ਕੰਟਰੋਲ ਦੇ ਵਿੱਚ ਕਰਨਾ ਹੈਗਾ ਜਾਂ ਕਿਸ ਤਰੀਕੇ ਨਾਲ ਉਹਦੇ ਹਿੱਸੇ ਕਰਨੇ ਆ।
ਰਿਕਾਰਡਸ ਵੀ ਮੰਗਾ ਰਹੀ ਹੈ, ਉਹਦੇ ਹਿੱਸੇ ਕਰਨੇ, ਆਫਟਰ ਆਲ ਰੈਵਨਿਊ ਰਿਕਾਰਡਸ ਜਿਹੜਾ ਹੈਗਾ, ਖਾਸ ਕਰਕੇ ਰੈਵਨਿਊ ਰਿਕਾਰਡਸ ਦੀ ਜਿਹੜੀ ਗੱਲ ਹੈਗੀ, ਤਹਿਸੀਲਾਂ ਦੀ, ਕਿਹੜੀ ਤਹਿਸੀਲ ਕਿੱਧਰ ਜਾਏਗੀ, ਕਿਹੜੀ ਕੀ ਹੋਏਗੀ, ਇਹ ਸਾਰੀ ਚੀਜ਼ ਰੀਮੈਪ ਹੋ ਰਹੀ ਹੈ। ਇਹਦੇ ਤੇ ਵੱਡੇ ਪੱਧਰ ਤੇ ਕੰਮ ਹੋ ਰਿਹਾ ਹੈ।
ਅਸੀਂ ਇਸ ਪੂਰੇ ਮਾਹੌਲ ਦੇ ਵਿੱਚ ਜਦੋਂ ਇਹ ਵੀ ਦੇਖਦੇ ਹਾਂ ਕਿ ਜਿਸ ਤਰੀਕੇ ਨਾਲ ਲਗਾਤਾਰ ਚਰਚਾ ਚੱਲ ਰਹੀ ਹੈਗੀ ਆ ਕਿ ਕਿਸ ਤਰੀਕੇ ਨਾਲ Punjab ਦੇ ਉੱਪਰ ਜਿਹੜੇ Punjab ਦੇ ਸਿਆਸੀ ਲੋਕ ਨੇ ਉਹਨਾਂ ਦਾ ਮਾਹੌਲ ਕੀ ਰਹਿਣ ਵਾਲਾ ਹੈਗਾ, ਖਾਸ ਕਰਕੇ ਹੁਣ ਜਿਹੜੀਆਂ ਪੋਲੀਟੀਕਲ ਅਪਡੇਟਸ ਹੋਈਆਂ ਨੇ, ਲੋਕ ਸਭਾ ਚੋਣਾਂ ਹੋ ਕੇ ਹਟੀਆਂ, ਰਵਨੀਤ ਬਿੱਟੂ ਲੁਧਿਆਣੇ ਤੋਂ ਹਾਰੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਕੇਂਦਰ ਦੇ ਵਿੱਚ ਮੰਤਰੀ ਬਣਾ ਦਿੱਤਾ ਗਿਆ, ਮਹਿਕਮੇ ਦਿੱਤੇ ਗਏ, ਰੇਲ ਵਿਭਾਗ ਦਿੱਤਾ ਗਿਆ, ਫੂਡ ਪ੍ਰੋਸੈਸਿੰਗ ਮੰਤਰਾਲਾ ਵੀ ਦੇ ਦਿੱਤਾ ਗਿਆ। ਇਹ ਕੀ ਮੈਸੇਜ ਹੈਗਾ, ਇਹਦੇ ਪਿੱਛੇ ਕੀ ਕਹਾਣੀ ਲੱਗਦੀ? ਕਿਉਂਕਿ ਇੱਕ ਤਾਂ ਇਹ ਵੀ ਚਰਚਾ ਪਿੱਛੇ ਜੇ ਚੱਲ ਰਹੀ ਹੈ ਕਿ ਕਿਤੇ ਰਵਨੀਤ ਬਿੱਟੂ ਤੋਂ ਵੀ ਉਹ ਕੰਮ ਤਾਂ ਨਹੀਂ ਕਰਵਾਏ ਜਾਣਗੇ ਜਿਹੜੇ ਉਹਦੇ ਦਾਦੇ ਤੋਂ ਕਰਵਾਏ ਜਾਂਦੇ ਰਹੇ ਨੇ। ਇਹ ਇਸ ਨੂੰ ਲੈ ਕੇ ਵੀ ਵੱਡੇ ਪੱਧਰ ਤੇ ਇੱਕ ਅਲੱਗ ਕਿਸਮ ਦੀ ਜਿਹੜੀ ਆ ਬਹਿਸ ਜਾਂ ਚਰਚਾ ਆਪਾਂ ਕਹਿੰਦੇ ਹਾਂ ਛਿੜੀ ਹੋਈ ਹੈ। ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਇੱਕ ਵਿਅਕਤੀ ਜਿਹੜਾ ਹਾਰ ਗਿਆ, ਜਿਸ ਦੇ ਨਾਲ ਅਮਿਤ ਸ਼ਾਹ ਆਣ ਕੇ ਵਾਅਦਾ ਕਰਕੇ ਗਿਆ ਕਿ ਇਹ ਮੇਰਾ ਦੋਸਤ ਹੈ, ਇਹਨਾਂ ਮੈਂ ਯਾਰੀ ਪੁਗਾਊਂਗਾ, ਤਾਂ ਯਾਰੀ ਪੁਗਾਈ ਗਈ ਹੈ ਜਾਂ ਇਹਦੇ ਪਿੱਛੇ ਕਹਾਣੀ ਕੁਝ ਹੋਰ ਹੈਗੀ ਤੁਹਾਡੇ ਸਾਹਮਣੇ?
ਨਹੀਂ, ਦੇਖੋ, ਯਾਰੀ ਤਾਂ ਕੋਈ ਨਹੀਂ ਪੁਗਾਉਂਦਾ, ਇਹ ਪੋਲਿਟਿਕਸ ਹੈਗੀ, ਇਹਦੇ 'ਚ ਕੋਈ ਯਾਰੀ ਯੂਰੀ ਨਹੀਂ ਪੁਗਾਈ ਜਾਂਦੀ। ਯਾਰੀ ਪੁਗਾਣੀ ਹੁੰਦੀ ਤਾਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨਾਲ ਪੁਗਾਉਂਦੇ। ਉਹਦੀ ਵਾਈਫ ਜਿਹੜੀ ਹੈ ਉਹ ਖੁਦ ਫੋਰਨ ਮਿਨਿਸਟਰ ਰਹੀ ਹੈ, ਕੈਬਨਿਟ ਮਿਨਿਸਟਰ ਰਹੀ ਹੈ, ਉਹਦੀ ਸੀਨੀਅਰਿਟੀ ਨਹੀਂ ਦੇਖੀ ਗਈ। ਸੋ ਇਹ ਗੱਲਾਂ ਨਹੀਂ ਹੈ, ਗੱਲਾਂ ਇਹ ਹੈ ਕਿ ਕਿੰਨੀ ਹਾਰੀ ਹੋਈ ਮੈਂਬਰ ਪਾਰਲੀਮੈਂਟਸ ਦੀ ਲਿਸਟ ਹੈ, 13 ਬੰਦੇ ਐਟਲੀਸਟ Punjab ਦੇ ਵਿੱਚੋਂ ਹੀ ਹਾਰੇ ਆ, ਉਹਦੇ ਵਿੱਚੋਂ ਇੱਕ ਨੂੰ ਹੀ ਜਿਹੜਾ ਚੱਕ ਕੇ ਮੰਤਰੀ ਬਣਾਇਆ ਗਿਆ। ਉਹ ਵੱਡਾ ਮੈਸੇਜ ਜਿਹੜਾ Punjab ਦੇ ਸਿੱਖਾਂ ਨੂੰ ਦਿੱਤਾ ਗਿਆ ਕਿ ਤੁਸੀਂ ਜਿਸ ਤਰੀਕੇ ਦੇ ਨਾਲ ਇਹਦੇ ਦਾਦੇ ਨੂੰ ਆਪਾਂ ਵਰਤਿਆ, ਜਿਸ ਤਰੀਕੇ ਦੇ ਨਾਲ KPS Gill ਨੂੰ ਵਰਤਿਆ ਗਿਆ, ਉਸੇ ਤਰੀਕੇ ਦੇ ਨਾਲ ਅਸੀਂ ਰਵਨੀਤ ਬਿੱਟੂ ਵੀ ਸਾਡੇ ਖੇਮੇ ਦੇ ਵਿੱਚ ਖੜਾ ਹੈ, ਉਸੇ ਨੈਰੇਟਿਵ ਦਾ ਬੰਦਾ ਹੈ, ਭਾਵੇਂ ਉਹ ਕਾਂਗਰਸ ਹੋਵੇ ਭਾਵੇਂ BJP ਹੋਵੇ, ਸਿੱਖਾਂ ਦੇ ਪ੍ਰਤੀ ਜਦੋਂ ਗੱਲ ਆਉਂਦੀ ਹੈ ਉਹ ਸੇਮ ਉਸ ਪੈਡਸਟਲ ਦੇ ਉੱਪਰ ਉਹ ਖੜੇ ਮਿਲਦੇ ਆ ਸਾਨੂੰ ਤੇ ਉਹਨਾਂ ਦਾ ਜਿਹੜਾ ਐਟੀਟਿਊਡ ਹੈ ਉਹ ਸੇਮ ਹੀ ਰਹਿੰਦਾ ਤੇ ਇਹਦੇ ਵਿੱਚ ਕੋਈ ਤਬਦੀਲੀ ਨਹੀਂ ਸਾਨੂੰ ਦੇਖਣ ਨੂੰ ਮਿਲਦੀ।
ਕਿਉਂਕਿ ਜਦੋਂ ਬੰਦੀ ਸਿੰਘਾਂ ਦਾ ਜ਼ਿਕਰ ਆਉਂਦਾ, ਜਦੋਂ ਲਗਾਤਾਰ ਇਹ ਡਿਬੇਟ ਛਿੜਦੀ ਹੈ ਕਿ ਆਖਰਕਾਰ ਉਹਨਾਂ ਨੂੰ ਬਾਹਰ ਆ ਜਾਣਾ ਚਾਹੀਦਾ ਹੈ, ਤਾਂ ਰਵਨੀਤ ਬਿੱਟੂ ਇੱਕ ਅਜਿਹੀ ਸ਼ਖਸੀਅਤ ਹੈ ਜਿਹੜਾ ਵਿੱਚ ਆਣ ਕੇ ਹਮੇਸ਼ਾ ਅੜਿੱਕਾ ਬਣਦਾ ਹੈਗਾ ਕਿ ਇਹ ਵਿਅਕਤੀ ਕਦੇ ਵੀ ਨਹੀਂ ਬਾਹਰ ਆਉਣੇ ਚਾਹੀਦੇ, ਇਹ ਸਟੇਟ ਦੇ ਖਿਲਾਫ ਨੇ, ਇਹ ਲੋਕਾਂ ਦੇ ਖਿਲਾਫ ਨੇ। ਤਾਂ ਅਮਿਤ ਸ਼ਾਹ ਨੇ ਵੀ ਜਦੋਂ ਪੋਲੀਟੀਕਲ ਰੈਲੀਆਂ ਚੱਲ ਰਹੀਆਂ ਸੀ, ਉਹਨਾਂ ਦੇ ਵਿੱਚ ਸਾਫ਼ ਤੌਰ ਤੇ ਜ਼ਿਕਰ ਕੀਤਾ ਸੀਗਾ ਕਿ ਯਾਰੀ ਪੁਗਾਵਾਂਗੇ, ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਸਟੇਟਮੈਂਟ ਦਿੱਤੀ ਸੀ ਕਿ ਕਦੇ ਵੀ ਬਾਹਰ ਨਹੀਂ ਆਉਣਗੇ ਵਿਅਕਤੀ ਜਿਨ੍ਹਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੀ ਨਹੀਂ ਹੈਗਾ। ਤਾਂ ਇਹ ਸਾਰੇ ਮਾਹੌਲ ਦੇ ਵਿੱਚੋਂ ਬਹੁਤ ਸਾਰੀਆਂ ਚੀਜ਼ਾਂ ਸਮਝਣ ਵਾਲੀਆਂ ਨੇ ਕਿ ਅਸੀਂ ਕਿੱਧਰਲੇ ਪਾਸੇ ਨੂੰ ਵਧ ਰਹੇ ਹਾਂ। ਤੁਹਾਡੇ ਹਿਸਾਬ ਨਾਲ Punjab ਦੇ ਲੋਕਾਂ ਨੂੰ, Punjab ਦੀ ਸਿਆਸਤ ਨੂੰ, Punjab ਦੀ ਪੋਲਿਟਿਕਸ ਨੂੰ ਕਿਸ ਤਰੀਕੇ ਨਾਲ ਦੇਖਣਾ ਚਾਹੀਦਾ ਇਸ ਪੂਰੇ ਮਸਲੇ ਨੂੰ?
ਦੇਖੋ, ਇਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਇਹਦੇ ਵਿੱਚ ਮੈਂ ਸਮਝਦਾ ਕਿ ਵੀ ਅੱਜ ਹੀ ਮੋਹਨ ਭਾਗਵਤ ਜੀ ਦਾ ਬਿਆਨ ਆਇਆ ਕਿ ਹੰਕਾਰ ਛੱਡ ਦਿਓ। ਸੋ ਇਹਦੇ ਵਿੱਚ ਸਾਰਾ ਹੰਕਾਰ ਹੈ ਤੇ ਇਹ ਜਿਹੜਾ ਕਹਿਣਾ ਕਿ ਬਈ ਤੁਸੀਂ ਸਾਡੇ ਪਰਸਪੈਕਟਿਵ ਦੇ ਨਾਲ ਹੀ ਲੀਡਰਸ਼ਿਪ ਬਣੇਗੀ, ਆਮ ਜਨਤਾ ਦੀ ਜਿਹੜੀ Punjab ਦੇ ਜਿਹੜੀਆਂ 13 ਸੀਟਾਂ ਜਿੱਤੀਆਂ ਗਈਆਂ, ਉਹ ਉਹਨਾਂ ਨੂੰ ਉਹਨਾਂ ਨੇ ਕੋਈ ਮਹੱਤਵ ਨਹੀਂ ਦਿੱਤਾ। ਹਾਰੇ ਹੋਏ ਬੰਦੇ ਨੂੰ ਉਹਨਾਂ ਦੇ ਉੱਪਰ ਬਿਠਾਇਆ, ਜਿਸ ਨੂੰ Punjab ਨੇ ਰਿਜੈਕਟ ਕਰਤਾ, ਉਸ ਨੂੰ ਮੰਤਰੀ ਬਣਾ ਕੇ ਇਹ ਮੈਸੇਜ ਦਿੱਤਾ ਕਿ ਸਾਡਾ ਹੰਕਾਰ ਅਜੇ ਵੀ ਉੱਥੇ ਹੀ ਕਾਇਮ ਹੈ ਤੇ ਅਸੀਂ ਜੋ ਚਾਹਾਂਗੇ ਉਹੀ ਹੋਏਗਾ। ਸੋ ਇਹ ਇੱਕ ਵੱਡੀ ਕੰਟਰਡਿਕਸ਼ਨ ਹੈਗੀ ਹੈ। ਇੱਕ ਪਾਸੇ ਆਰਐਸਐਸ ਉਹਨਾਂ ਨੂੰ ਇਹ ਸੁਨੇਹਾ ਦੇ ਰਹੀ ਹੈ ਕਿ ਹੰਕਾਰ ਛੱਡ ਦਿਓ, ਪਹਿਲਾਂ ਤੁਸੀਂ ਹੰਕਾਰ ਕਰਕੇ ਇੰਨਾ ਕੁਝ ਗਵਾਇਆ, ਲੇਕਿਨ ਉਹ ਹੰਕਾਰ ਨਹੀਂ ਛੱਡ ਰਹੇ, ਉਹ ਫਿਰ ਵੀ ਹੰਕਾਰ ਵਸ ਹੋ ਕੇ ਸਾਰਾ ਕੁਝ ਕਰ ਰਹੇ ਹੈ। ਤੇ ਇਹ ਹੰਕਾਰ ਹੀ ਹੁੰਦਾ ਜਿਹੜਾ ਰਾਜ ਸੱਤਾ ਦੇ ਵਿੱਚ, ਜਦੋਂ ਰਾਜੇ ਦੇ ਵਿੱਚ ਹੰਕਾਰ ਆ ਜਾਏ ਤੇ ਉਹ ਉਹਦਾ ਫਿਰ ਬਰਬਾਦੀ ਅੱਗੇ ਹੁੰਦੀ ਹੈ। ਮੈਂ ਇਹ ਸਮਝਦਾ ਕਿ ਵੀ Punjab ਦੇ ਲੋਕਾਂ ਨੂੰ ਬੜਾ ਸੰਯਮ ਦੇ ਨਾਲ ਅੱਗੇ ਵਧਣਾ ਚਾਹੀਦਾ ਹੈ।
ਭਾਈ ਸਾਹਿਬ, ਤੁਸੀਂ ਇਸ ਪੂਰੇ ਡਾਇਸਪੋਰਾ, ਜਦੋਂ ਅਸੀਂ ਸਿੱਖ ਡਾਇਸਪੋਰਾ ਦੀ ਗੱਲ ਕਰਦੇ ਹਾਂ, ਅਸੀਂ ਪਿੱਛੇ ਜਿਹੇ ਚਰਚਾ ਵੀ ਕਰ ਰਹੇ ਸੀਗੇ ਕਿ ਜਿਸ ਤਰੀਕੇ ਨਾਲ ਸਿੱਖ ਜਿੱਥੇ ਵੀ ਜਾਂਦੇ ਨੇ ਉਹ ਉਸੇ ਮੁਲਕ ਦੇ ਬਾਸ਼ਿੰਦੇ ਬਣ ਕੇ ਵਧੀਆ ਤਰੀਕੇ ਨਾਲ ਵਿਚਰਦੇ ਨੇ। ਇਹ ਪੂਰਾ ਘਟਨਾਕ੍ਰਮ ਜਿਹੜਾ ਇਸ ਵਕਤ ਇਸ ਮੁਲਕ ਦੇ ਵਿੱਚ ਹੋ ਰਿਹਾ ਹੈਗਾ, ਇਹਨੂੰ ਬਾਕੀ ਮੁਲਕ ਵੀ ਦੇਖ ਰਹੇ ਹੋਣਗੇ। ਰਸ਼ੀਆ ਦੀਆਂ ਵੀ ਨਜ਼ਰਾਂ ਭਾਰਤ ਤੇ ਹੈਗੀਆਂ ਨੇ, ਅਮਰੀਕਾ ਦੀਆਂ ਨਜ਼ਰਾਂ ਵੀ ਭਾਰਤ ਤੇ ਹੈਗੀਆਂ ਨੇ, ਬਾਕੀ ਵੀ ਜਿਹੜੇ ਵੱਡੇ ਮੁਲਕ ਨੇ, ਖਾਸ ਕਰਕੇ ਸਾਡੇ ਗੁਆਂਢੀ ਮੁਲਕ ਦੇ ਵਿੱਚ ਚਾਈਨਾ ਦੀ ਅਸੀਂ ਗੱਲ ਕਰ ਲਈਏ, ਕਿਸ ਤਰੀਕੇ ਨਾਲ ਦੇਖ ਰਹੇ ਨੇ ਉਹ? ਇੱਕ ਜਿਹੜਾ ਪੋਲੀਟੀਕਲ ਨੈਰੇਟਿਵ ਜਿਹੜਾ ਹੁੰਦਾ ਉਹ ਸਾਰੇ ਲੋਕ ਦੇਖ ਕੇ ਚੱਲਦੇ ਨੇ। ਜੀਓਪੋਲਿਟਿਕਸ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਬੜੀਆਂ ਚੀਜ਼ਾਂ ਬਰੀਕੀ ਦੇ ਨਾਲ ਸਮਝਣੀਆਂ ਪੈਂਦੀਆਂ ਨੇ। ਇਹ ਬਾਕੀ ਮੁਲਕ ਕਿਸ ਤਰੀਕੇ ਨਾਲ ਦੇਖ ਰਹੇ ਨੇ ਇਸ ਵਕਤ ਜਿਹੜੇ ਹਾਲਾਤ ਨੇ ਦੇਸ਼ ਦੇ ਸਾਡੇ?
ਦੇਖੋ, ਇਹ ਚੀਜ਼ ਜਿਹੜੀ ਹੈਗੀ ਹੈ, ਇਹ ਆਪਾਂ ਬੜੇ ਲੰਮੇ ਸਮੇਂ ਤੋਂ ਇਹ ਦੇਖ ਰਹੇ ਹਾਂ ਕਿ ਜਦੋਂ ਕੋਈ ਫੋਰਨ ਡਿਗਨਿਟਰੀ ਇੰਡੀਆ ਆਉਂਦਾ, ਖਾਸ ਕਰਕੇ Punjab ਆਉਂਦਾ ਤੇ ਉਹ ਦਰਬਾਰ ਸਾਹਿਬ ਜਾਂਦਾ ਹੈ। ਤੇ ਬਹੁਤ ਵਾਰੀ ਅਸੀਂ ਇਹ ਦੇਖਿਆ ਕਿ ਉਹਨੂੰ ਕੰਪੈਲ ਕੀਤਾ ਜਾਂਦਾ ਕਿ ਜਦੋਂ ਤੂੰ ਦਰਬਾਰ ਸਾਹਿਬ ਜਾ ਰਿਹਾ ਤਾਂ ਤੂੰ ਦੁਰਗਿਆਣਾ ਮੰਦਿਰ ਵੀ ਜਾ। ਜਦੋਂ ਇੰਗਲੈਂਡ ਦੀ ਕੁਈਨ ਆਈ ਸੀ, ਉਸ ਨੂੰ ਵੀ ਕੰਪੈਲ ਕੀਤਾ ਗਿਆ, ਲੇਕਿਨ ਉਹ ਨਹੀਂ ਗਈ ਉਹ, ਕਿਉਂਕਿ ਉਹ ਮੈਸੇਜ ਡਿਫਰੈਂਟ ਕਮਿਊਨਿਟੀ ਨੂੰ ਦੇਣਾ ਚਾਹੁੰਦੇ ਆ, ਇਹ ਚਾਹੁੰਦੇ ਆ ਕਿ ਤੂੰ ਦੂਸਰੇ ਪਾਸੇ ਮੈਸੇਜ ਦੇ। ਸੋ ਇਸੇ ਤਰੀਕੇ ਦੇ ਨਾਲ ਆਪਾਂ ਦੇਖਿਆ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਟਰੂਡੋ ਦੇ ਨਾਲ ਮਿਸਬਿਹੇਵ ਕੀਤਾ, ਉਹਦੇ ਜਿਹੜਾ ਡਿਫੈਂਸ ਮਿਨਿਸਟਰ ਸੀ ਸੱਜਣ, ਉਹਦੇ ਨਾਲ ਮਿਸਬਿਹੇਵ ਕੀਤਾ। ਸੋ ਇਹ ਇੱਕ ਵੱਡੀ ਲਿਸਟ ਹੈ। ਆਪਾਂ ਇਹ ਵੀ ਦੇਖਿਆ ਕਿ ਬਈ ਰਸ਼ੀਆ ਦਾ ਜਿਹੜਾ ਫੋਰਨ ਮਿਨਿਸਟਰ ਹੈ, ਉਹਨਾਂ ਦਾ ਆਰਮੀ ਚੀਫ ਹੈ, ਉਹ ਦਰਬਾਰ ਸਾਹਿਬ ਆਉਂਦਾ ਹੈ। ਪਿਛਲੇ ਕੁਝ ਸਾਲਾਂ ਦੇ ਵਿੱਚ ਦੇਖਿਆ ਚਾਈਨਾ ਦਾ ਇਸੇ ਤਰੀਕੇ ਦੇ ਨਾਲ ਅਸੀਂ ਦੇਖਿਆ ਵੱਡੇ ਜਿਹੜੇ ਉਹਨਾਂ ਦੇ ਆਰਮੀ ਦੇ ਬੌਸਸ ਹੈਗੇ ਆ ਜਾਂ ਫੋਰਨ ਮਿਨਿਸਟਰ ਹੈਗੇ ਆ, ਉਹ ਜਿਵੇਂ ਦਰਬਾਰ ਸਾਹਿਬ ਆ ਰਹੇ ਹੈ, ਉਹ ਇੱਕ ਮੈਸੇਜ ਦੇ ਰਹੇ ਹੈ। ਉਹ ਕੀ ਮੈਸੇਜ ਹੈ, ਇਹਦੇ ਬਾਰੇ ਇਹਨੂੰ ਰੀਡ ਕਰਨਾ ਬੜਾ ਔਖਾ ਹੈ। ਇਹ ਫਿਊਚਰ ਹੀ ਦੱਸੇਗਾ ਕਿ ਵੀ ਉਹ ਆਖਰ ਇੱਥੇ ਇਸ ਸਾਊਥ ਏਸ਼ੀਆ ਦੀ ਪੋਲਿਟਿਕਸ ਦੇ ਵਿੱਚ ਕੀ ਹੋਣ ਜਾ ਰਿਹਾ ਹੈ। ਇਹ ਮਤਲਬ ਇੱਕ ਚਿੰਤਾ ਦਾ ਵਿਸ਼ਾ ਹੈ।
ਤੇ ਖਾਸ ਕਰਕੇ ਜਦੋਂ ਅਸੀਂ ਜਿਸ ਤਰੀਕੇ ਨਾਲ ਤੁਸੀਂ ਇੱਕ ਜ਼ਿਕਰ ਕੀਤਾ ਕਿ ਰਵਨੀਤ ਬਿੱਟੂ ਨੂੰ ਮੰਤਰੀ ਬਣਾਉਣਾ, ਬਾਕੀ ਆਪਣੇ ਸਾਰੇ ਜਿਹੜੇ ਨੁਮਾਇੰਦੇ ਨੇ ਉਹਨਾਂ ਨੂੰ ਇੱਕ ਪਾਸੇ ਕਰਕੇ, ਇਹਦੇ ਪਿੱਛੋਂ ਇੱਕ ਵੱਡੀ ਸਿਆਸੀ ਰਣਨੀਤੀ ਦੀ ਬੂ ਆ ਰਹੀ ਹੈ। ਕੀ ਹੋ ਸਕਦੀ ਤੁਹਾਡੇ ਹਿਸਾਬ ਨਾਲ? ਆਪਾਂ ਪਹਿਲਾਂ ਜਿਵੇਂ ਚਰਚਾ ਕਰ ਰਹੇ ਸੀਗੇ ਕਿ Punjab ਨੂੰ ਅਲੱਗ ਥਲੱਗ ਕਰਨਾ, ਜਾਂ ਇਹਦੇ ਵਿੱਚ ਯੂਟੀ ਵਾਲਾ ਪਲਾਨ ਹੈਗਾ, ਜਾਂ ਇਹਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ, ਤੁਹਾਨੂੰ ਨਜ਼ਰ ਕੀ ਆ ਰਿਹਾ ਇਹਦੇ ਵਿੱਚ?
ਦੇਖੋ, ਮੈਨੂੰ ਇਹਦੇ ਵਿੱਚ ਨਜ਼ਰ ਇਹ ਆ ਰਿਹਾ ਕਿ ਰਵਨੀਤ ਬਿੱਟੂ ਕੋਈ ਟ੍ਰੈਡੀਸ਼ਨਲ ਬੀਜੇਪੀ ਦਾ ਬੰਦਾ ਤਾਂ ਹੈ ਨਹੀਂ। ਉਸ ਨੂੰ ਕੁਝ ਮਹੀਨੇ ਪਹਿਲਾਂ ਹੀ, ਕੁਝ ਮਹੀਨੇ ਕਿਆ, ਕੁਝ ਦਿਨ ਪਹਿਲਾਂ ਹੀ ਕਾਂਗਰਸ ਦੇ ਵਿੱਚੋਂ ਉਹਨੂੰ ਡਿਫੈਕਟ ਕਰਕੇ ਲਿਆਇਆ ਗਿਆ, ਉਹ ਇਲੈਕਸ਼ਨ ਹਾਰ ਗਿਆ, ਉਸ ਤੋਂ ਬਾਅਦ ਉਹਨੂੰ ਮੰਤਰੀ ਬਣਾਇਆ ਗਿਆ। ਇਹ ਵੱਡਾ ਮੈਸੇਜ ਜਿਹੜਾ ਹੈਗਾ ਮੋਦੀ ਸਾਹਿਬ ਨੇ ਜਾਂ ਬੀਜੇਪੀ ਨੇ ਜਾਂ ਹਿੰਦੂ ਰਾਸ਼ਟਰ ਦੇ ਪ੍ਰੋਪਗੈਂਡਿਸਟ ਨੇ Punjab ਨੂੰ ਦਿੱਤਾ ਜਾਂ ਖਾਲੀ ਸਿੱਖਾਂ ਨੂੰ ਦਿੱਤਾ ਹੈ, ਇਸ ਨੂੰ ਰੀਡ ਕਰਨ ਦੀ ਲੋੜ ਹੈ ਕਿ ਇਹ ਮੈਸੇਜ ਉਹ ਕੀ ਦੇਣਾ ਚਾਹ ਰਹੇ ਹੈ ਕਿ ਬਈ Punjab ਦੀ ਜਨਤਾ ਨੂੰ ਇਹ ਕਹਿ ਰਹੇ ਕਿ ਹਾਰੇ ਹੋਏ ਬੰਦੇ ਕੋਲ ਹੀ ਤੁਹਾਨੂੰ ਆਉਣਾ ਪਏਗਾ, ਤੁਹਾਨੂੰ ਦੁੱਖ ਤਕਲੀਫਾਂ ਤੁਹਾਡੀਆਂ ਇਹੀ ਹੱਲ ਕਰੇਗਾ, ਅਸੀਂ ਉਹ ਹੱਲ ਕਰਾਂਗੇ। ਸੋ ਇਹ ਇੱਕ ਵੱਡਾ ਮੈਂ ਸਮਝਦਾ ਕਿ ਮਤਲਬ ਚੈਲੰਜ ਹੈਗਾ Punjab ਲਈ ਕਿ ਬਈ ਕਿਸ ਤਰੀਕੇ ਦੇ ਨਾਲ ਦਿੱਲੀ ਜਿਹੜੀ ਹੈ ਬਿਹੇਵ ਕਰ ਰਹੀ ਹੈ Punjab ਦੇ ਲੋਕਾਂ ਨਾਲ, ਕਿ ਜਿੱਤੇ ਹੋਏ ਬੰਦਿਆਂ ਦੇ ਵਿੱਚੋਂ ਉਹਨਾਂ ਨੂੰ ਕੋਈ ਨਹੀਂ ਦਿਖਿਆ, ਉਹਨਾਂ ਨੂੰ ਆਪਣੇ ਰਾਜ ਸਭਾ ਦੇ ਵਿੱਚੋਂ ਕੋਈ ਨਹੀਂ ਦਿਖਿਆ, ਪੁਰਾਣੇ ਬੰਦੇ ਹੋਰ ਹੈਗੇ ਆ, ਕੋਈ ਨਹੀਂ ਦਿਖਿਆ, ਕਿਸੇ ਨੂੰ ਸੀਨੀਅਰਟੀ ਦੇ ਹਿਸਾਬ ਨਾਲ ਹੀ ਕਿਸੇ ਏਜਡ ਬੰਦੇ ਨੂੰ ਲੈ ਲੈਂਦੇ, ਨਹੀਂ ਲਿੱਤਾ। ਲੇਕਿਨ ਉਹਨਾਂ ਨੇ ਕਾਂਗਰਸ ਦੇ ਵਿੱਚੋਂ ਇੱਕ ਐਸਾ ਡਿਫੈਕਟ ਕਰਕੇ, ਜਿਸ ਦੇ ਦਾਦੇ ਨੂੰ ਬੁੱਚਰ ਆਫ Punjab ਕਿਹਾ ਗਿਆ, ਉਹਦੇ ਤੇ ਬੁੱਕਸ ਲਿਖੀਆਂ ਗਈਆਂ, ਉਸਨੇ Punjab ਦੀ ਜਵਾਨੀ ਦਾ ਘਾਣ ਕੀਤਾ, ਖੂਨ ਨਾਲ ਖੂਨ ਦੀ ਹੋਲੀ ਖੇਡੀ, ਉਹ ਉਹਦੇ ਪੋਤੇ ਨੂੰ ਸਿਰਫ ਇਹ ਕਹਿ ਕੇ ਇੱਕ ਕਿ ਬਈ ਇਹ ਫੈਮਿਲੀ ਦੇ ਨਾਲ ਅਸੀਂ ਖੜ੍ਹੇ ਹਾਂ। ਸੋ ਇਹ ਜਿਹੜਾ ਇੱਕ ਮੈਸੇਜ ਪਿਕ ਕਰਕੇ ਕਾਂਗਰਸ ਦੇ ਵਿੱਚੋਂ ਬੰਦੇ ਨੂੰ ਵਾਪਸ ਲਿਆ ਕੇ ਦਿੱਤਾ ਜਾ ਰਿਹਾ, ਇਹ ਬੜਾ ਡੇਂਜਰਸ ਮੈਸੇਜ ਹੈ ਤੇ ਇਸ ਨੂੰ ਰੀਡ ਕਰਨ ਦੀ ਲੋੜ ਹੈ।
ਹਰਦੀਪ ਸਿੰਘ ਪੁਰੀ ਹਾਰੇ ਸੀਗੇ, ਉਹਨਾਂ ਨੂੰ ਕੈਬਨਿਟ ਮੰਤਰੀ ਬਣਾ ਲਿਆ ਗਿਆ ਸੀਗਾ, ਹੁਣ ਵੀ ਦੁਬਾਰਾ ਬਣਾਇਆ ਗਿਆ। ਰਵਨੀਤ ਬਿੱਟੂ ਹਾਰੇ, ਉਹਨਾਂ ਨੂੰ ਵੀ ਬਣਾਇਆ ਗਿਆ। ਤੇ ਲੱਗਦਾ ਕਿ ਹਾਰੇ ਹੋਏ ਬੰਦੇ ਤੇ ਜਾਣਬੁੱਝ ਕੇ Punjab ਦੇ ਵਿੱਚ ਦਾਅ ਖੇਡਿਆ ਜਾ ਰਿਹਾ ਕਿ ਸਾਡੀ ਮਰਜ਼ੀ ਚੱਲੂਗੀ Punjab ਲਈ।
ਨਹੀਂ, ਹਾਰੇ ਤਾਂ ਆਪਣਾ ਤਰਨਜੀਤ ਸੰਧੂ ਵੀ ਹਾਰੇ ਹੈ, ਉਹਨਾਂ ਤੇ ਦਾਅ ਨਹੀਂ ਖੇਡਿਆ ਗਿਆ, ਜਦੋਂ ਕਿ ਉਹ ਕਾਂਗਰਸ ਚੋਂ ਵੀ ਨਹੀਂ ਆਏ। ਜੈ ਸ਼ੰਕਰ ਦੇ ਦੋਸਤ ਵੀ ਹੈਗੇ, ਵੱਡਾ ਨਾਮ ਹੈ, ਪੜ੍ਹਿਆ ਲਿਖਿਆ ਬੰਦਾ, ਮਤਲਬ ਬਿਊਰੋਕਰੇਟ ਹੈਗਾ, ਉਸ ਨੂੰ ਉਸ ਤੇ ਦਾਅ ਨਹੀਂ ਖੇਡਿਆ ਉਹਨਾਂ ਨੇ। ਉਹਨਾਂ ਨੇ ਦਾਅ ਖੇਡਿਆ ਹੈਗਾ, ਦਾਅ ਵੀ ਕੀ ਖੇਡਿਆ, ਮੈਸੇਜ ਹੀ ਦਿੱਤਾ। ਮੈਂ ਸਮਝਦਾ ਦਾਅ ਨਹੀਂ ਖੇਡਿਆ, ਦਾਅ ਤਾਂ ਉਹਨਾਂ ਨੇ ਪਹਿਲਾਂ ਹੀ ਖੇਡੇ ਹੋਏ ਆ। ਉਹ ਮੈਸੇਜ ਜਿਹੜਾ ਇੱਕ Punjab ਨੂੰ ਦਿੱਤਾ ਗਿਆ, ਉਹ ਮੈਸੇਜ ਮੈਂ ਸਮਝਦਾ ਕਿ ਇਹ ਮੈਸੇਜ ਬੜਾ ਘਾਤਕ ਹੈ, ਬੜਾ ਡੇਂਜਰਸ ਮੈਸੇਜ ਹੈ, ਇਸ ਲਈ Punjab ਨੂੰ ਅਲਰਟ ਰਹਿਣਾ ਚਾਹੀਦਾ ਹੈ।
ਆਪਾਂ ਥੋੜ੍ਹਾ ਜਿਹਾ ਜ਼ਿਕਰ ਪਹਿਲਾਂ ਵੀ ਕਰ ਰਹੇ ਸੀਗੇ ਕਿ ਕੁਲਵਿੰਦਰ ਕੌਰ ਤੇ ਕੰਗਣਾ ਰਣੌਤ ਵਾਲਾ ਕੇਸ ਜਿਹੜਾ ਸੀਗਾ, ਉਹਨੇ ਵੀ ਇੱਕ ਵੱਖਰਾ ਮੈਸੇਜ, ਕਿਉਂਕਿ ਉਸ ਤੋਂ ਬਾਅਦ ਕੰਗਣਾ ਨੇ ਜਿਹੜੀ ਟਿੱਪਣੀ ਕੀਤੀ ਜਾਂਦੇ ਹੋਏ ਕਿ ਬਾਅਦ ਵਿੱਚ ਜਿਹੜੀ ਉਹਨਾਂ ਨੇ ਕਿਹਾ, ਕਹਿੰਦੇ ਕਿ ਸਿੱਧੇ ਤੌਰ ਤੇ Punjab ਦੇ ਵਿੱਚ ਅਲਗਾਵਵਾਦ ਤੇ ਉਗਰਵਾਦ ਵੱਧ ਰਿਹਾ ਹੈਗਾ। ਇਹ ਲੱਗਦਾ ਕਿ ਇਹ ਸੋਚੀ ਸਮਝੀ ਪਲੈਨਿੰਗ ਦਾ ਹਿੱਸਾ ਰਹੀ ਹੈ ਇਹ ਘਟਨਾ, ਇਹ ਸਾਰੀ ਚੀਜ਼ ਜਿਹੜੀ ਇਹ ਟਿੱਪਣੀ, ਖਾਸ ਕਰਕੇ ਇਹਦਾ ਜ਼ਿਕਰ ਕਰਦੇ ਚੱਲੀਏ।
ਬਿਲਕੁਲ ਬਿਲਕੁਲ, ਇਹ ਸੋਚੀ ਸਮਝੀ ਉਹ ਟਿੱਪਣੀ ਹੈਗੀ ਹੈ, ਇਹ ਸਾਰਾ ਐਪੀਸੋਡ ਹੀ ਪਲਾਨਡ ਸੀਗਾ ਮੈਂ ਸਮਝਦਾ। ਉਸ ਨੂੰ ਕੁਲਵਿੰਦਰ ਕੌਰ ਨੂੰ ਇੰਨਾ ਜ਼ਿਆਦਾ ਉਹਨਾਂ ਨੇ ਸਪਰੈਸ ਕਰਤਾ, ਉਹਨੂੰ ਧੱਕਾ, ਜਦੋਂ ਤੁਸੀਂ ਕਿਸੇ ਨੂੰ ਮਾਰ ਦੋਗੇ ਤਾਂ ਬੰਦਾ ਰਿਐਕਟ ਤਾਂ ਕਰੇਗਾ ਹੀ ਕਰੇਗਾ। ਜੇ ਸੋਚਾ ਸਮਝਾ ਨਾ ਹੁੰਦਾ ਤੇ ਐਟਲੀਸਟ ਬੀਜੇਪੀ ਦੇ ਜਾਖੜ ਦਾ ਹੀ ਬਿਆਨ ਆ ਜਾਂਦਾ, ਬੀਜੇਪੀ 'ਚੋਂ ਕਿਸੇ ਦਾ ਬਿਆਨ ਨਹੀਂ ਆਇਆ। ਬੀਜੇਪੀ ਦੇ ਜਿੰਨੇ ਵੀ ਬਿਆਨ ਆਏ ਹੈ, ਉਹ ਕੰਗਨਾ ਰਣੌਤ ਦੇ ਹੱਕ 'ਚ ਆਏ ਹੈ ਤੇ ਇਹ ਕਹਿ ਰਹੇ ਸੀ ਕੁਲਵਿੰਦਰ ਕੌਰ ਦੇ ਖਿਲਾਫ FIR ਕਰੇਗੀ ਹਰਿਆਣਾ। ਹਰਿਆਣਾ ਦਾ ਤਾਂ ਕੋਈ ਇਨਸੀਡੈਂਟ ਹੀ ਨਹੀਂ ਆ ਉਹ, ਤੇ ਨਾਇਬ ਸਿੰਘ ਸੈਣੀ ਕਹਿ ਰਿਹਾ ਕਿ ਮੈਂ FIR ਕਰਾਂਗਾ। ਸੋ ਇਹ ਜਿਹੜਾ ਮਤਲਬ ਇੱਕ ਨੈਰੇਟਿਵ ਬਿਲਡ ਕੀਤਾ ਜਾ ਰਿਹਾ, ਮੈਂ ਸਮਝਦਾ ਕਿ ਅਗਲੀ ਇਲੈਕਸ਼ਨ ਦੇ ਲਈ ਇਹ ਨੈਰੇਟਿਵ ਬਿਲਡ ਕੀਤਾ ਜਾ ਰਿਹਾ। ਇਸ ਨੂੰ 4-5 ਸਾਲਾਂ ਦੇ ਵਿੱਚ ਇੰਨਾ ਮਘਾ ਦੇਣਗੇ ਕਿ ਅਗਲੀ ਵਾਰੀ 400 ਪਾਰ ਦੀ ਗੇਮ ਸਿੱਖਾਂ ਦੇ ਸਿਰ ਤੇ ਖੇਡਣਗੇ।
ਇਹ ਜਿਹੜੀ ਅਹਿਮ ਚੀਜ਼ ਹੈ ਕਿ ਜਿਸ ਤਰੀਕੇ ਨਾਲ ਜੇ ਉਸ ਕੁਲਵਿੰਦਰ ਕੌਰ ਦੇ ਉੱਪਰ ਤੁਰੰਤ ਐਕਸ਼ਨ ਹੋ ਜਾਂਦਾ ਤਾਂ ਐਕਸ਼ਨ ਤਾਂ ਉਸ ਵਿਅਕਤੀ ਤੇ ਵੀ ਹੋਣਾ ਚਾਹੀਦਾ ਜਿਹਨੇ ਉਹਨੂੰ ਸਿੱਧੇ ਤੌਰ ਤੇ ਉਂਗਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਪੋਕ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹ ਭਾਵੇਂ ਬੇਸ਼ੱਕ ਕੋਈ ਵੀ ਵਿਅਕਤੀ ਹੋਵੇ, CISF ਦਾ ਜਵਾਨ ਹੋਵੇ, ਉਹ ਆਪਣੀ ਡਿਊਟੀ ਨਿਭਾ ਰਿਹਾ ਹੋਵੇ। ਇਸ ਬਾਬਤ ਬਿਕਰਮ ਸਿੰਘ ਮਜੀਠੀਆ ਦੀ ਵੀ ਸਟੇਟਮੈਂਟ ਆਈ ਸੀ, ਹੋਰ ਵੀ ਆਗੂ ਨੇ ਸਟੇਟਮੈਂਟਾਂ ਦਿੱਤੀਆਂ ਜਿਹੜੇ ਹੱਕ ਦੇ ਵਿੱਚ ਬੋਲੇ। ਕਹਿੰਦੇ ਕਿ ਜੇ CISF ਦਾ ਜਵਾਨ ਹੋਵੇ, ਆਪਣੀ ਡਿਊਟੀ ਨਿਭਾ ਰਿਹਾ ਹੋਵੇ ਤੇ ਖਾਸ ਕਰਕੇ ਏਅਰਪੋਰਟ ਤੇ ਜਿੱਥੇ ਬੜਾ ਸੈਂਸਿਟਿਵ ਇਸ਼ੂ ਹੁੰਦਾ ਕਿ ਕੋਈ ਵਿਅਕਤੀ ਕੋਈ ਇਦਾਂ ਦੀ ਚੀਜ਼ ਨਾ ਲਾਏ ਜਾਵੇ ਕਿ ਜਿਸ ਨਾਲ ਨੁਕਸਾਨ ਪਹੁੰਚ ਸਕਦਾ ਹੋਵੇ, ਤਾਂ ਉਸ ਵਿਅਕਤੀ ਦੀ ਡਿਊਟੀ ਦੇ ਵਿੱਚ ਵਿਘਨ ਪਾਉਣ ਦਾ ਕੋਈ ਪਰਚਾ ਨਹੀਂ ਦਰਜ ਹੋਇਆ। ਨਹੀਂ ਤਾਂ ਆਮ ਤੌਰ ਤੇ ਜੇ ਹੋਰ ਕੋਈ ਵਿਅਕਤੀ ਹੁੰਦਾ ਉਹਦੀ ਥਾਂ ਤਾਂ 2 ਮਿੰਟ ਦੀ ਖੇਡ ਨਹੀਂ ਸੀ ਕਿ ਪਰਚਾ ਜ਼ਰੂਰ ਦਰਜ ਹੋ ਜਾਣਾ ਸੀ।
ਬਿਲਕੁਲ, ਮੈਂ ਤਾਂ ਇਸ ਤੋਂ ਵੀ ਅੱਗੇ ਤੁਹਾਨੂੰ ਇਹ ਕਹਿ ਰਿਹਾ, ਜੇ ਕੰਗਨਾ ਰਣੌਤ ਦੀ ਜਗ੍ਹਾ ਕੋਈ ਮੰਨ ਲਓ ਸਰਬਜੀਤ ਸਿੰਘ ਹੁੰਦਾ ਜਾਂ ਅੰਮ੍ਰਿਤਪਾਲ ਹੁੰਦਾ, ਫਿਰ CISF ਕਿਵੇਂ ਬਿਹੇਵ ਕਰਦੀ? ਅੱਜ ਤੱਕ CISF ਬੋਲੀ ਨਹੀਂ। ਐਡਾ ਵੱਡਾ ਤਮਾਸ਼ਾ ਹੋ ਗਿਆ, ਪੂਰੀ ਦੁਨੀਆ ਦੇ ਵਿੱਚ ਹਾਹਾਕਾਰ ਮਚ ਗਈ ਕਿ ਮੈਂਬਰ ਪਾਰਲੀਮੈਂਟ ਦੇ ਥੱਪੜ ਮਾਰਤਾ ਉਹਨਾਂ ਦੀ ਜਵਾਨ ਨੇ, ਤੇ ਅੰਦਰ ਖਾਤੇ ਉਹ ਕਹੀ ਜਾ ਰਹੇ ਕਿ ਸਾਡੀ ਜਵਾਨ ਜਿਹੜੀ ਹੈ ਬੇਕਸੂਰ ਹੈ, ਕੋਈ FIR ਨਹੀਂ ਕੀਤੀ, ਕੋਈ ਕੁਝ ਨਹੀਂ ਕੀਤਾ, ਲੇਕਿਨ ਉਹਨਾਂ ਦੀ ਕੋਈ ਪਬਲਿਕ ਸਟੇਟਮੈਂਟ ਨਹੀਂ ਆਈ। ਇਹੀ ਐਪੀਸੋਡ ਜੇ ਸਰਬਜੀਤ ਨਾਲ ਹੋ ਜਾਂਦਾ ਜਾਂ ਅੰਮ੍ਰਿਤਪਾਲ ਨਾਲ ਹੋ ਜਾਂਦਾ ਤਾਂ ਫਿਰ CISF ਚੁੱਪ ਰਹਿੰਦੀ? ਉਹਨਾਂ ਨੇ ਧਰਤੀ ਪਾੜ ਦੇਣੀ ਸੀ ਹੁਣ ਤਾਈਂ, ਪਤਾ ਨਹੀਂ ਕੀ ਕੀ ਬੋਲ ਬੋਲ ਕੇ ਉਹਨਾਂ ਨੇ ਢਾਹ ਦੇਣਾ ਸੀ ਪੂਰਾ Punjab. ਸੋ ਇਹ ਜਿਹੜਾ ਇੱਕ ਦੋਹਰਾ ਮਾਪਦੰਡ ਜਿਹੜਾ ਅਪਣਾ ਰਹੇ ਆ, ਇਹ ਬੜਾ ਮਤਲਬ ਨਿਰਾਸ਼ਾਜਨਕ ਹੈ ਕਿ ਕੀ ਸੋਚ ਕੇ ਸਾਡੇ ਵਡੇਰਿਆਂ ਨੇ 1947 ਤੋਂ ਪਹਿਲਾਂ ਆਪਣੀਆਂ ਜਾਨਾਂ ਵਾਰੀਆਂ ਕਿ ਅਸੀਂ ਆਜ਼ਾਦ ਹੋਵਾਂਗੇ, ਸਾਡੇ ਬੱਚੇ ਆਜ਼ਾਦ ਹੋਣਗੇ, ਆਜ਼ਾਦੀ ਦਾ ਆਨੰਦ ਮਾਣਾਂਗੇ। ਸੋ ਉਹ ਕੈਸੀ ਆਜ਼ਾਦੀ ਸਾਨੂੰ ਮਿਲੀ ਹੈ ਕਿ ਐਦਾਂ ਦਾ ਸਾਡੇ ਨਾਲ ਵਿਵਹਾਰ ਹੋ ਰਿਹਾ, ਬੜਾ ਨਮੋਸ਼ ਹੋ ਜਾਂਦਾ ਬੰਦਾ।
ਭਾਈ ਸਾਹਿਬ, ਇਸ ਪੂਰੇ ਹਾਲਾਤਾਂ ਦੇ ਵਿੱਚੋਂ ਜਦੋਂ ਅਸੀਂ ਆਮ ਲੋਕਾਂ ਦੀ ਗੱਲ ਕਰਦੇ ਹਾਂ, ਸਿਆਸਤ ਨੇ ਆਪਣਾ ਖੇਡ ਖੇਡਣਾ ਹੁੰਦਾ, ਸਿਆਸਤ ਆਪਣੇ ਤਰੀਕੇ ਨਾਲ ਆਪਣੇ ਪ੍ਰੋ ਐਂਡ ਕੌਨਸ ਦੇ ਕੇ ਚੱਲਦੀ ਹੈ। ਦੂਜੇ ਪਾਸੇ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਉੱਥੇ ਆਮ ਜਨਤਾ ਜਿਹੜੀ ਹੈਗੀ ਹੈ ਉਹਨਾਂ ਦੀ ਜਦੋਂ ਅਸੀਂ ਗੱਲ ਕਰਨੀ ਹੈ, ਆਮ ਜਨਤਾ ਦਾ ਤੁਹਾਨੂੰ ਕੀ ਨਜ਼ਰ ਆ ਰਿਹਾ ਕਿ ਪੂਰੇ ਮਸਲੇ ਦੇ ਵਿੱਚ ਪਿਸਣਾ ਤਾਂ ਆਮ ਜਨਤਾ ਨੇ ਹੈਗਾ, ਨੁਕਸਾਨ ਆਮ ਜਨਤਾ ਦਾ ਹੋਣਾ।
ਦੇਖੋ, ਆਮ ਜਨਤਾ ਹੁਣ ਜਿਹੜਾ ਅੱਜ ਹਰਿਆਣੇ ਵਾਲਾ ਐਪੀਸੋਡ ਹੈ, ਆਮ ਜਨਤਾ ਹੀ ਹੈ ਨਾ। ਇਹ ਬੰਦਾ ਆਪਣਾ ਟਿਫਨ ਚੱਕ ਕੇ ਸਾਰਾ ਦਿਨ ਮਿਹਨਤ ਕਰਕੇ ਆਪਣੀ ਦੁਕਾਨ ਦੇ ਉੱਪਰ ਫਰਨੀਚਰ ਦਾ ਕੰਮ ਕਰਕੇ, ਫਰਨੀਚਰ ਬਣਾ ਕੇ, ਫਰਨੀਚਰ ਰਿਪੇਅਰ ਕਰਕੇ ਸ਼ਾਮ ਨੂੰ ਆਪਣੇ ਘਰ ਜਾ ਰਿਹਾ, ਤੇ ਉਸ ਨੂੰ ਤੁਸੀਂ ਇਸ ਤਰੀਕੇ ਦੇ ਨਾਲ ਹਿਊਮਿਲੇਟ ਕਰੋ, ਉਹਦੀ ਕੁਟਾਈ ਕਰੋ। ਸੋ ਇਹ ਕਾਮਨ ਮੈਨ ਜਿਹੜਾ ਪਿਸੇਗਾ, ਭਾਵੇਂ ਉਹ ਕਿਸੇ ਪਾਸੇ ਵੀ ਹੋਵੇ, ਜਿਹੜਾ ਕਾਮਨ ਮੈਨ ਹੈ ਉਹ ਰਿਸੀਵਿੰਗ ਐਂਡ ਤੇ ਰਹਿੰਦਾ ਹੈ। ਇਹ ਖਾਲੀ ਇੱਥੇ ਹੀ ਨਹੀਂ ਹੈ, ਵਰਲਡ ਓਵਰ ਇਹੀ ਕੁਝ ਹੈ। ਗਾਜ਼ਾ ਦੇਖ ਲਓ, ਯੂਕਰੇਨ ਦੇਖ ਲਓ, ਜਿਹੜਾ ਕਾਮਨ ਸਿਟੀਜ਼ਨ ਹੈਗਾ, ਜਿਹੜਾ ਬਜ਼ੁਰਗ ਹੈਗਾ, ਜਿਹੜਾ ਆਪਣੇ ਘਰ ਤੋਂ ਬਾਹਰ ਨਿਕਲ ਕੇ ਮਤਲਬ ਪਾਣੀ ਦਾ ਗਲਾਸ ਨਹੀਂ ਚੱਕ ਸਕਦਾ ਆਪਣੇ ਘਰ ਦੇ ਅੰਦਰ, ਉਹ ਬੰਦਾ ਫਸ ਜਾਂਦਾ, ਉਹ ਬੜੇ ਮਤਲਬ ਇਸ ਸਾਰੇ ਸ਼ਿਕਾਰ ਹੋ ਜਾਂਦਾ। ਉਹਦੀ ਸੋਚਣ ਦੀ ਸਾਨੂੰ ਲੋੜ ਹੈ, ਮੈਂ ਸਮਝ।
ਵੈਸੇ ਆਮ ਲੋਕਾਂ ਨੂੰ ਤੁਹਾਡੇ ਹਿਸਾਬ ਨਾਲ, ਕਿਉਂਕਿ ਤੁਸੀਂ ਲੋਕਾਂ ਨੂੰ ਵੀ ਵਿਚਰਦੇ ਦੇਖਦੇ ਹੋ, ਇਸ ਪੂਰੇ ਮਾਹੌਲ ਦੇ ਵਿੱਚ ਨੁਕਸਾਨ ਜਿੱਦਾਂ ਆਪਾਂ ਜ਼ਿਕਰ ਕਰਕੇ ਹਟੇ ਹਾਂ ਕਿ ਆਮ ਲੋਕਾਂ ਦਾ ਹੋ ਸਕਦਾ ਹੈਗਾ, ਤਾਂ ਆਮ ਲੋਕ ਇੱਥੇ ਕੀ ਕਰਨ? ਇੱਥੇ ਤੁਹਾਨੂੰ ਲੱਗਦਾ ਕਿ ਉਹਨਾਂ ਬਾਰੇ ਕੋਈ ਸੋਚ ਨਹੀਂ ਰਿਹਾ? ਜੇ ਉਹਨਾਂ ਆਮ ਤੌਰ ਤੇ ਅਸੀਂ ਕਹਿੰਦੇ ਹਾਂ ਕਿ ਸੰਵਿਧਾਨ ਦੀ ਸਹੁੰ ਚੱਕਦੇ ਹਾਂ, ਤਾਂ ਸੰਵਿਧਾਨ ਦੀ ਸਹੁੰ ਚੱਕਣ ਦਾ ਮਕਸਦ ਇਹੀ ਹੁੰਦਾ ਕਿ ਅਸੀਂ ਲੋਕਾਂ ਪ੍ਰਤੀ ਵੀ ਆਪਣੀ ਜਿਹੜੀ ਬਣਦੀ ਜ਼ਿੰਮੇਵਾਰੀ ਉਹ ਨਿਭਾਵਾਂਗੇ। ਤਾਂ ਫਿਰ ਇੱਥੇ ਲੋਕਾਂ ਪ੍ਰਤੀ ਜ਼ਿੰਮੇਵਾਰੀ ਤਾਂ ਹੈ ਨਹੀਂ ਕੋਈ ਜਿਹੜੀ ਖਾਸ।
ਇਹ ਇੱਕ ਸਿਰਫ ਤਮਾਸ਼ਾ ਸੰਵਿਧਾਨ ਦੀ ਸਹੁੰ। ਸੰਵਿਧਾਨ ਦੀ ਸਹੁੰ ਤਾਂ ਇਹ ਕੀ ਕਹਿੰਦੀ ਹੈ, ਮੈਂ ਕੋਈ ਫਰਕ ਨਹੀਂ ਕਰਾਂਗਾ ਕਿਸੇ ਨਾਗਰਿਕ ਦੇ ਵਿੱਚ, ਇੱਕ ਨਾਗਰਿਕ ਦਾ ਦੂਜੇ ਨਾਗਰਿਕ ਨਾਲ ਫਰਕ ਨਹੀਂ ਕਰਾਂਗਾ। ਇਹ ਸਹੁੰ ਚੱਕੀ ਹੈ, ਸਾਰਿਆਂ ਨੇ ਚੱਕੀ ਹੈ, ਠੀਕ ਹੈ ਨਾ? ਲੇਕਿਨ ਉਹ ਪਹਿਲੇ ਦਿਨ ਹੀ ਉਹਨਾਂ ਨੇ ਬ੍ਰੇਕ ਕਰਤੀ। ਨਾਇਬ ਸਿੰਘ ਸੈਣੀ ਨੂੰ ਨਹੀਂ ਦਿਖ ਰਿਹਾ ਕਿ ਜਿਸ ਬੰਦੇ ਦੀ ਕੁਟਾਈ ਹੋਈ ਹੈ ਆਮ ਨਾਗਰਿਕ ਹੈ, ਤੇ ਜਿਨ੍ਹਾਂ ਨੇ ਕੁੱਟਿਆ ਉਹ ਕੌਣ ਹੈ? ਉਹ ਫਰਕ ਕਿਉਂ ਕਰ ਰਿਹਾ? ਕੰਗਨਾ ਰਣੌਤ ਨਾਲ ਫਰਕ ਕਿਉਂ ਕੀਤਾ ਜਾ ਰਿਹਾ? ਫਰਕ ਤਾਂ ਫਸਟ ਡੇ ਤੋਂ ਹੈ, ਸਹੁੰ ਉੱਥੇ ਚੁੱਕ ਰਿਹਾ, ਕਿਸੇ ਨਾਗਰਿਕ 'ਚ ਆਪਾਂ ਫਰਕ ਨਹੀਂ ਰੱਖਾਂਗੇ। ਸੋ ਇਹ ਸਭ ਇੱਕ ਡਰਾਮਾ ਹੈਗਾ, ਕਹਿਣ ਦੀਆਂ ਗੱਲਾਂ ਹੋਰ ਹੈ, ਹਾਥੀ ਕੇ ਦਾੰਤ ਖਾਣੇ ਕੇ ਔਰ ਦਿਖਾਣੇ ਕੇ ਔਰ।
ਤੁਸੀਂ ਇੱਕ ਆਪਾਂ ਪਹਿਲਾਂ ਵੀ ਚਰਚਾ ਕਰਦੇ ਰਹੇ, ਇੱਕ ਬੜੀ ਅਹਿਮ ਚੀਜ਼ ਹੈ ਕਿ ਜਿਸ ਤਰੀਕੇ ਨਾਲ Punjab ਟਾਰਗੇਟ ਤੇ ਹੈਗਾ, ਤਾਂ Punjab ਦੀ ਨੌਜਵਾਨੀ, ਆਪਾਂ ਪਹਿਲਾਂ ਦੇਖਦੇ ਰਹੇ ਹਾਂ ਕਿ ਆਪਾਂ ਇੱਕ ਚਰਚਾ ਕਰਦੇ ਰਹੇ ਹਾਂ ਕਿ Punjab ਨੂੰ ਕੁਝ ਸਮੇਂ ਬਾਅਦ ਇੱਕ ਵੱਡੇ ਸੰਘਰਸ਼ ਚੋਂ ਲੰਘਣਾ ਪੈਂਦਾ ਹੈਗਾ। ਜਦੋਂ ਅਸੀਂ ਥੋੜ੍ਹਾ ਜਿਹਾ ਪ੍ਰੋਸਪਰਸ ਹੁੰਦੇ ਹਾਂ, ਥੋੜ੍ਹਾ ਜਿਹਾ ਆਪਣੇ ਪੈਰਾਂ ਤੇ ਆਉਂਦੇ ਹਾਂ, ਥੋੜ੍ਹਾ ਜਿਹਾ ਇਕੋਨਮੀ ਦੇ ਤੌਰ ਤੇ ਆਪਾਂ ਆਪਣੇ ਆਪ ਨੂੰ ਬਿਲਡ ਕਰ ਲੈਂਦੇ ਹਾਂ, ਤਾਂ ਉਸ ਤੋਂ ਬਾਅਦ ਇੱਕ ਵੱਡਾ ਖਲਾਅ ਪੈਦਾ ਕੀਤਾ ਜਾਂਦਾ ਜਿਸ ਦੇ ਨਾਲ ਇਸ ਕੌਮ ਨੂੰ ਦੁਬਾਰਾ ਨੁਕਸਾਨ ਹੁੰਦਾ ਹੈਗਾ। ਮੰਨਦੇ ਹੋ ਕਿ Punjab ਦੇ ਵਿੱਚ ਤਾਂ ਹੀ ਇੱਦਾਂ ਦੀ ਡਿਸਟਰਬੈਂਸ ਪੈਦਾ ਕੀਤੀ ਜਾ ਰਹੀ ਹੈ ਕਿ ਅਸੀਂ ਹੁਣ ਥੋੜ੍ਹੇ ਜਿਹੇ ਆਪਣੇ ਪੈਰਾਂ ਤੇ ਹੋਣਾ ਸ਼ੁਰੂ ਹੋਏ ਸੀਗੇ, ਬਾਕੀ ਮੁਲਕਾਂ ਦੇ ਵਿੱਚ ਵੀ ਜਾ ਕੇ ਸਿੱਖ ਆਪਣੇ ਪੈਰਾਂ ਤੇ ਸ਼ੁਰੂ ਹੋਏ ਆ ਤੇ ਆਪਣੀ ਗੱਲ ਵੀ ਕਰਦੇ ਆ। ਜਦੋਂ ਆਪਣੇ ਪੈਰਾਂ ਤੇ ਵਿਅਕਤੀ ਹੋਊਗਾ ਤੇ ਆਪਣੇ ਅਧਿਕਾਰਾਂ ਦੀ ਵੀ ਗੱਲ ਕਰਦਾ ਹੈਗਾ। ਲੱਗਦਾ ਕਿ ਉਹ ਸਮਾਂ ਉਨਾ ਕੁ ਫਿਰ ਬੀਤ ਗਿਆ ਹੈਗਾ, ਹੁਣ ਫਿਰ ਉਹੀ ਚੀਜ਼ ਚੱਲ ਰਹੀ ਹੈ ਇਸ ਵੇਲੇ, ਜਿਸ ਤਰੀਕੇ ਨਾਲ ਨੌਜਵਾਨਾਂ ਦਾ ਅਸੀਂ ਦੇਖ ਰਹੇ ਹਾਂ ਕਿ ਨਸ਼ਿਆਂ ਦੇ ਨਾਲ ਜਾਂ ਫਿਰ ਵਿਦੇਸ਼ਾਂ ਦੇ ਵੱਲਾਂ ਰੁਖ, ਇਹ ਦੋ ਵੱਡੇ ਵਰਤਾਰੇ ਨੇ ਜਿਹੜੇ ਇਸ ਵੇਲੇ ਖਾਸ ਕਰਕੇ Punjab ਦੀ ਧਰਤੀ ਤੇ ਹੋ ਰਹੇ।
ਦੇਖੋ, ਜਿੱਥੇ ਤੱਕ ਤਾਂ ਪੰਜਾਬੀ ਡਾਇਸਪੋਰਾ ਦੀ ਗੱਲ ਹੈ, ਉਹ ਆਪਣੇ ਪੈਰਾਂ ਸਿਰ ਹੋ ਗਿਆ, ਉਹ ਡਿਫਰੈਂਟ ਗੱਲ ਹੈ। ਜਿਹੜਾ Punjab ਦਾ ਨੌਜਵਾਨ ਹੈ ਉਹ ਪੈਰਾਂ ਸਿਰ ਹੋ ਗਿਆ, ਮੈਂ ਇਹ ਗੱਲ ਮੰਨਣ ਲਈ ਤਿਆਰ ਨਹੀਂ। ਉਹ ਅਜੇ ਵੀ ਉਹ ਲਤਾੜਿਆ ਹੋਇਆ, ਉਹ ਬੁਰੇ ਹਾਲ ਹੈ, ਉਹਨੂੰ ਕੋਈ ਜੌਬ ਨਹੀਂ ਹੈ, ਕੋਈ ਉਹਨੂੰ ਰੋਜੀ ਰੋਟੀ ਦਾ ਨਹੀਂ ਹੈ, ਕੋਈ ਉਸ ਨੂੰ ਮਤਲਬ ਡੈਸਪਰੇਸ਼ਨ ਦੇ ਵਿੱਚ ਉਹ ਆਪਣੀ ਜ਼ਿੰਦਗੀ ਜੀ ਰਿਹਾ, ਨਸ਼ਿਆਂ ਦੇ ਵਿੱਚ ਉਹ ਗਲਤਾਨ ਹੈ, ਉਸ ਨੂੰ ਉਭਾਰਨ ਲਈ ਸਰਕਾਰ ਕੁਝ ਨਹੀਂ ਕਰ ਰਹੀ।
ਨਹੀਂ, ਬਿਲਕੁਲ ਹਾਂ, ਉਹ ਤਾਂ ਅਲੱਗ।
ਸੋ ਮੈਂ ਇਹ ਸਮਝਦਾ ਕਿ ਬਈ ਉਹਨੂੰ ਤਾਂ ਹੋਰ ਦਰੜ ਦੇਣਗੇ, ਆਉਣ ਵਾਲੇ 5 ਸਾਲਾਂ ਦੇ ਵਿੱਚ ਉਹਨੂੰ ਹੋਰ ਕ੍ਰਸ਼ ਕਰਨਗੇ ਉਹ। ਆਪਾਂ ਦੇਖਾਂਗੇ ਕਿ ਜਦੋਂ ਜਨਰਲ ਇਲੈਕਸ਼ਨ ਅਗਲੀ ਹੋਏਗੀ, ਉਦੋਂ Punjab ਹੀ ਜਿਹੜਾ ਹੈਗਾ ਉਹ ਉਹਨਾਂ ਦਾ ਮੇਨ ਟਾਰਗੇਟ ਹੋਏਗਾ ਤੇ ਉਸ ਦੇ ਉੱਪਰ ਹੀ ਬੁਲਡੋਜ਼ਰ ਚੱਲੇਗਾ।
ਵੈਸੇ ਤੁਹਾਡੇ ਹਿਸਾਬ ਨਾਲ ਹੱਲ ਕੀ ਹੈਗਾ? ਕਿਸ ਤਰੀਕੇ ਨਾਲ ਅਸੀਂ ਆਪਣਾ ਦੇਖੀਏ ਆਪਣਾ ਬਚਾਅ ਕਰਨਾ ਹੈਗਾ? ਤੁਸੀਂ ਕਿਉਂਕਿ ਸਿਆਸੀ ਤੌਰ ਤੇ ਨਜ਼ਰ ਰੱਖਦੇ ਹੋ, ਆਮ ਜਨਤਾ ਨੇ ਬਚਾਅ ਕਿੱਦਾਂ ਕਰਨਾ ਹੈਗਾ, ਬਚਿਆ ਕਿੱਦਾਂ ਜਾ ਸਕਦਾ ਇਸ ਪੂਰੇ ਘਟਨਾਕ੍ਰਮ ਦੇ ਵਿੱਚ?
ਦੇਖੋ, ਮੈਨੂੰ ਨਹੀਂ ਲੱਗਦਾ ਕਿ Punjab ਦੀ ਜਨਤਾ ਬਚ ਪਾਏਗੀ।
ਤੁਸੀਂ ਥੋੜਾ ਐਨਾਲਿਸਿਸ ਕੀਤਾ ਇਸ ਬਾਰੇ ਕਿ ਕਿਸ ਤਰੀਕੇ ਨਾਲ ਬਚਾਅ ਹੈਗਾ?
ਉਹ ਤਾਂ ਮਤਲਬ ਨਿੱਤ ਮੁਹਿੰਮ ਵਾਲੀ ਗੱਲ ਹੈ।
ਕਾਬੁਲ ਦੇ ਜੰਮਿਆਂ ਨੂੰ ਨਿਤ ਮੁਹਿੰਮ ਜਿਵੇਂ ਹੈ ਨਾ, ਸਾਹਮਣਾ ਕਰਨਾ ਪਏਗਾ, ਕਿਉਂਕਿ ਪੂਰਾ ਰੈਸਟ ਆਫ ਇੰਡੀਆ ਜਿਹੜਾ ਉਹ ਕਲੈਪਿੰਗ ਕਰਦਾ ਹੈ।
ਸਾਹਮਣਾ ਕਰਨਾ ਹੀ ਪਊ।
ਜਦੋਂ ਤੁਹਾਡੀ ਕੁਟਾਈ ਹੁੰਦੀ ਹੈ, Punjab ਦੇ ਵਿੱਚ ਲੋਕਾਂ ਦੀ ਕੁਟਾਈ ਕਰਦੀ ਹੈ, Punjab ਦੇ ਉੱਪਰ ਐਗਰੈਸ਼ਨ ਹੁੰਦਾ, ਸਟੇਟ ਰਿਪਰੈਸ਼ਨ ਹੁੰਦਾ, ਤੇ ਉਹ ਰਿਜੋਇਸ ਕਰਦੇ ਆ। ਉਦੋਂ ਉਹ ਸਾਰੀਆਂ ਸੰਵਿਧਾਨ ਦੀਆਂ ਸ਼ਰਤਾਂ ਸ਼ੁਰਤਾਂ ਸ਼ਪਤਾਂ ਸ਼ੁਪਤਾਂ ਭੁੱਲ ਜਾਂਦੇ ਆ। ਉਸ ਨੂੰ ਉਹ ਮਤਲਬ ਆਪਣੀ ਇੱਕ ਕਿਸਮ ਦੀ ਇਲੇਟ ਹੋ ਜਾਂਦੇ ਆ, ਉਹਨਾਂ ਦਾ ਮੂਡ ਅਪ ਹੋ ਜਾਂਦਾ ਕਿ ਬਈ ਵਾਹ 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 ਵਾਹ, ਹੁਣ ਆਇਆ ਮਜ਼ਾ, ਕਿਉਂਕਿ ਹੋਰ ਤਾਂ ਕੁਝ ਕਰ ਨਹੀਂ ਸਕਦੇ। ਇਸ ਕਰਕੇ ਉਹ ਜਦੋਂ ਇੱਕ ਵੱਡੇ ਮਤਲਬ ਪ੍ਰੋਗਰੈਸਿਵ ਕਮਿਊਨਿਟੀ ਨੂੰ ਜਦੋਂ ਓਪਰੈਸਡ ਦੇਖਦੇ ਆ ਕਿ ਵੀ ਸਾਡੀ ਸਟੇਟ ਨੇ ਹੁਣ ਦੇਖੋ ਕਿਵੇਂ ਕੀਤਾ, ਉਹ ਉਸਨੂੰ ਆਪਣਾ ਮਤਲਬ ਉਹ
ਆਪਣੇ ਹਿਸਾਬ ਨਾਲ ਇੰਜੋਏ ਕਰਦੇ ਆ, ਆਪਣੇ ਹਿਸਾਬ ਨਾਲ ਇੰਜੋਏ ਕਰਦੇ ਆ ਉਸ।
ਇੰਜੋਏ ਕਰਦੇ ਆ ਉਸ ਨੂੰ। ਤੇ ਇਹ ਇੰਜੋਇਮੈਂਟ ਜਿਹੜੀ ਹੈ ਮਾੜੀ ਹੈ, ਇਹਦੇ ਵਿੱਚੋਂ ਹੀ ਸਾਰਾ ਕੁਝ ਨਿਕਲ ਰਿਹਾ।
ਤਾਂ ਇਸ ਹਿਸਾਬ ਨਾਲ Punjab ਨੂੰ ਜੇ ਆਪਣੇ ਹਾਲਾਤਾਂ ਤੇ ਅਸੀਂ ਛੱਡਣਾ ਹੋਵੇ ਤਾਂ ਉਹੀ ਗੱਲ ਹੈ ਕਿ Punjab ਆਪਣੇ ਹਾਲਾਤਾਂ ਤੇ ਆਪ ਹੈਗਾ ਤੇ ਲੋਕ ਆਪਣੇ ਹਾਲਾਤਾਂ ਦੇ ਲਈ ਆਪ ਜ਼ਿੰਮੇਵਾਰ ਹੋਣਗੇ ਤੇ ਲੋਕਾਂ ਨੂੰ ਆਪਣੇ ਤਰੀਕੇ ਨਾਲ ਆਪਣੀ ਤਿਆਰੀ ਤੇ ਆਪਣਾ ਬਚਾਅ ਰੱਖਣਾ।
ਆਪਣਾ ਬਚਾਅ ਰੱਖਣਾ ਚਾਹੀਦਾ, ਸੰਯਮ ਨਾਲ ਕੰਮ ਲੈਣਾ ਚਾਹੀਦਾ, ਕਿਸੇ ਨੂੰ ਮੌਕਾ ਨਹੀਂ ਦੇਣਾ ਚਾਹੀਦਾ।
ਬਹੁਤ ਸ਼ੁਕਰੀਆ ਭਾਈ ਸਾਹਿਬ, ਤੁਸੀਂ ਸਮਾਂ ਦਿੱਤਾ, ਬਹੁਤ ਧੰਨਵਾਦ ਤੁਹਾਡਾ। ਤਾਂ ਤਮਾਮ ਮਸਲੇ ਤੇ ਗੱਲਬਾਤ ਕਰਕੇ ਇਹ ਸਮਝਣ ਦੀ ਕੋਸ਼ਿਸ਼ ਕੀਤੀ ਹੈ ਕਿ ਆਖਿਰਕਾਰ ਇਹ ਨੈਰੇਟਿਵ ਕੀ ਸਿਰਜਿਆ ਜਾ ਰਿਹਾ ਹੈਗਾ। ਤਾਂ ਭਾਈ ਸਾਹਿਬ ਨੇ ਬੜੇ ਵਧੀਆ ਢੰਗ ਦੇ ਨਾਲ, ਕਿਉਂਕਿ ਸਿਆਸੀ ਤੌਰ ਤੇ ਬੜੀ ਨਜ਼ਰ ਰੱਖਦੇ ਨੇ Punjab ਦੇ ਹਾਲਾਤਾਂ ਤੇ, ਲਗਾਤਾਰ ਜਿਹੜੀਆਂ ਆਲੇ ਦੁਆਲੇ ਗੱਲਾਂ ਬਾਤਾਂ, ਗਤੀਵਿਧੀਆਂ ਜਾਂ ਸਿਆਸੀ ਤੌਰ ਤੇ ਜਿਹੜੀਆਂ ਰਣਨੀਤੀਆਂ ਘੜੀਆਂ ਜਾ ਰਹੀਆਂ, ਬੜੇ ਬਰੀਕ ਅੰਕੜੇ, ਬੜੇ ਬਰੀਕ ਤਰੀਕੇ ਨਾਲ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਆਖਿਰਕਾਰ ਚੱਲ ਕੀ ਰਿਹਾ ਹੈਗਾ, ਇਹ ਕਿਹੜਾ ਨੈਰੇਟਿਵ ਹੈਗਾ, ਇਹਦੇ ਨਤੀਜੇ ਕੀ ਹੋ ਸਕਦੇ ਨੇ ਤਾਂ ਲੋਕਾਂ ਦੀ ਕੀ ਜ਼ਿੰਮੇਵਾਰੀ ਬਣਦੀ ਹੈ ਕਿ ਕਿਸ ਤਰੀਕੇ ਨਾਲ ਇਸ ਤੋਂ ਆਪਣਾ ਬਚਾਅ ਕਰਨਾ ਹੈਗਾ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਕਮੈਂਟ, ਆਪਣੀਆਂ ਟਿੱਪਣੀਆਂ ਜ਼ਰੂਰ ਸਾਂਝੇ ਕਰੋ। ਫਿਲਹਾਲ ਇੱਥੇ ਤੁਹਾਡੇ ਤੋਂ ਆਗਿਆ ਲੈਣੀ ਹੈ। ਬਹੁਤ ਬਹੁਤ ਧੰਨਵਾਦ।